ਨਾਲ ਵਾਲੀ ਮਸ਼ੀਨ ਦਾ ਸੀਗਾ ਇੱਕ ਲੱਖ ਪੈਂਹਠ ਖਨੀ ਸਤਾਹਠ ਹਜ਼ਾਰ ਡਾਲਰ
ਬਿਲਕੁਲ।
ਅੱਛਾ, ਨਹੀਂ ਉਹ ਨਾ ਆਉਂਦਾ।
ਇਨਾਮ। ਜੇ ਕਿਤੇ ਉਧਰਲੀ ਦੇ ਬੈਠੇ ਹੁੰਦੇ, ਉਹ ਪੁੱਠੀਆਂ ਲਾਟਰੀਆਂ ਲਾਉਂਦਾ ਹੋਣਾ।
ਉਹ ਤਾਂ ਕੁਦਰਤੀ ਵੀਰੇ ਗੱਲ ਇਹ ਆ ਵੀ ਕਿਸਮਤ ਤਾਂ
ਬਚ ਗਈ ਸੀ ਗੱਲ।
ਪਰ ਬਾਈ ਉੱਥੇ ਪੁਲਿਸ ਵਾਲਾ ਗੋਰਾ ਬੈਠਾ ਸੀ ਸਾਡੇ ਨਾਲ, ਚੀਫ ਸੀਗਾ, ਪਤਾ ਨਹੀਂ ਕੀ ਸੀਗਾ।
ਚੱਲੀ ਵੀ ਸੀ। ਹਾਂਜੀ।
ਮਤਲਬ ਉੱਥੇ ਸ- ਜਿੰਨਾ ਕਸੀਨੋ ਸੀ, ਜਦੋਂ ਅਸੀਂ ਪੂਰੀਆਂ ਕੂਕਾਂ ਚੱਕਦੀਆਂ ਵੀ ਜਿੱਤ ਗਏ, ਜਿੱਤ ਗਏ, ਜਿੱਤ ਗਏ।
ਹਾਂਜੀ। ਹੂੰ।
ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਪਹਿਲੀ ਵਾਰੀ ਖੇਡ ਰਿਹਾ ਸੀ।
ਹਾਂਜੀ।
ਜਦੋਂ ਮੈਨੂੰ ਪੱਤੇ ਆਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਭੈਣ ਹੁਕਮ ਦਾ ਜੱਕਾ ਬਾਦਸ਼ਾਹ, ਤੇ ਮੈਂ ਕਿਹਾ ਬੇਗੀ ਆ ਗਈ। ਉਹ ਕਹਿੰਦਾ ਸ਼ੋਅ ਕਰ ਦੇ।
ਹਾਂ ਹਾਂ।
ਮੈਂ ਸ਼ੋਅ ਕਰਤੇ ਬਾਈ। ਮੈਂ ਤਾਂ ਨਾਰਮਲ ਬੈਠਾ, ਸਾਰਿਆਂ ਨੇ ਕੂਕਾਂ ਚੱਕਦੇ ਭਾਣ ਚ ਜੈਕਪੋਟ ਲੱਗਾ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਮੈਂ ਕਿਹਾ ਭੈਣ ਦੀ ਛਿੱਕੀ, ਕਿੱਥੋਂ ਜਿੱਤ ਗਏ? ਕਹਿੰਦੇ ਆਪਾਂ ਜਿੱਤ ਗਏ। ਸਾਰੇ ਗੋਰਿਆਂ ਨੇ ਚਾਅ ਕੀਤਾ ਬਾਈ। ਉਹ ਕਹਿੰਦੇ ਵੀ ਮੈਨੂੰ ਕਹਿੰਦੇ ਕਹਿੰਦੇ ਵੀ ਤੂੰ ਪਹਿਲਾ ਬੰਦਾ ਜਿਹਨੂੰ ਆਹ ਤਿੰਨ ਪੱਤੇ ਆਏ ਆ।
ਅੱਛਾ ਜੀ।
ਅੱਛਾ,
ਹਾਂ, ਮਤਲਬ ਉਹ ਆਉਂਦੇ ਨਹੀਂ ਹੈਗੇ, ਕਹਿੰਦੇ ਰੇਅਰਲੀ ਉਹ ਤਾਸ਼ ਚ ਘਪਲਾ ਕਰਦੇ ਨੇ।
ਬਹੁਤ ਰੇਅਰ ਹੈ ਵੀਰੇ।
ਕਹਿੰਦੇ ਵੀ ਰੱਬ ਦੀ ਕਿਰਪਾ ਨਾਲ ਚੰਗਾ ਸਮਾਂ ਚੱਲ ਰਿਹਾ।
ਹਾਂ, ਮੈਂ ਤੈਨੂੰ ਦਿਖਾਉਣਾ, ਮੇਰੇ ਫੋਨ 'ਚ ਵੀਡੀਓ ਆ।
ਆਪਾਂ ਇੱਕ ਵਾਰੀ ਜਿੱਤੇ ਸੀਗੇ, ਮੈਂ ਤੁਹਾਨੂੰ ਦੱਸਦਾ।
ਹਾਂ
ਹੁਣ ਮੈਂ ਇਹ ਗੱਲ ਮੈਂ ਸਟੋਰੀ ਕਦੇ ਕੈਮਰੇ ਤੇ ਕਦੇ ਨਹੀਂ ਸੁਣਾਈ। ਸੋ ਕੀ ਹੋਇਆ, ਇੱਕ ਚੀਜ਼ ਹੁੰਦੀ ਹੈ ਵੀ ਜਦੋਂ ਬਲੈਕ ਜੈਕ ਖੇਡਦੇ ਹੁੰਦੇ ਆ, ਜੇ ਤੁਹਾਡੇ ਕੋਲ ਦੋ ਬਾਦਸ਼ਾਹ ਆ ਜਾਂਦੇ ਆ ਤੇ ਡੀਲਰ ਕੋਲ ਆ ਜਾਂਦਾ ਹੈ ਇੱਕੀ, ਇੱਕੀ ਆ ਜਾਂਦਾ, ਤਾਂ ਫੇਰ ਸਾਈਡ ਤੇ ਨਾ ਇੱਕ ਛੋਟਾ ਜਿਹਾ ਮੋਹਰਾ ਹੁੰਦਾ ਵੀ ਇੱਕ ਤਾਂ ਤੁਸੀਂ ਮੇਨ ਆਪਦੀ ਬੈਟ ਲਾਉਂਦੇ ਹੋ, ਇੱਕ ਸਾਈਡ ਤੇ ਮੋਹਰੇ ਤੁਸੀਂ ਇੱਕ ਲਾ ਦਿੰਦੇ ਹੋ, ਇੱਕ ਦਾ ਤੁਹਾਨੂੰ ਇੱਕ ਹਜ਼ਾਰ ਲੱਗਦਾ, ਇੱਕ ਹਜ਼ਾਰ ਮਿਲਦਾ।
ਹਾਂ ਜੀ। ਹਾਂ। ਹਾਂ। ਓਕੇ। ਹਾਂ ਹਾਂ।
ਤੇ ਉਸ ਟਾਈਮ ਦੇ ਉੱਤੇ ਮੈਂ ਜਿੱਦਣ ਦੋ ਹੀ ਦਿਨ ਕਸੀਨੋ ਮੈਂ ਖੇਡਿਆ, ਉਸ ਤੋਂ ਬਾਅਦ ਮੈਂ ਬੈਨ ਹੋ ਗਿਆ ਸੀਗਾ।
ਅੱਛਾ।
ਤੇ ਬਹੁਤ ਲੰਬੀ ਗੱਲ ਹੈ, ਤਿੰਨ ਮਹੀਨੇ ਵਾਸਤੇ ਬੈਨ ਹੋਇਆ ਸੀਗਾ ਮੈਂ, ਤੇ ਉਸ ਤੋਂ ਬਾਅਦ ਫਿਰ ਮੈਂ ਤਿੰਨ ਸਾਲ ਵਾਸਤੇ ਬੈਨ ਹੋਇਆ ਸੀ। ਅੱਜ ਮੇਰੇ ਤਿੰਨ ਕੁ ਮਹੀਨੇ ਪਏ ਹੋਰ।
ਹਾਂ।
ਤਾਂ ਕੀ ਹੋਇਆ, ਜਿਹੜਾ ਮੈਨੂੰ ਜੈਕਪਾਟ ਲੱਗਿਆ ਜਦੋਂ ਵੀ ਇੱਕ ਦਾ ਇੱਕ ਹਜ਼ਾਰ ਮਿਲਦਾ ਹੁੰਦਾ, ਮੇਰੇ ਇੱਧਰ ਵੈਸੇ ਪੱਚੀ ਪਿਆ ਸੀ।
ਹਾਂ ਜੀ।
ਤਾਂ ਜਿਹੜੇ ਦੋ ਬਾਦਸ਼ਾਹ ਹੁਕਮ ਦੇ ਜੇ ਤੁਹਾਡੇ ਕੋਲ ਆ ਜਾਂਦੇ ਆ ਤੇ ਸਾਹਮਣੇ ਉਹ ਹਰੇਕ ਵੀ ਕਸੀਨੋ ਦਾ ਅੱਡ ਅੱਡ ਹੁੰਦਾ, ਪਰ ਇਹ ਬੀਸੀ ਦੇ ਵਿੱਚ ਇਦਾਂ ਦਾ ਕੁਛ ਹੈ, ਪਰ ਲੰਬੀ ਗੱਲ ਆ।
ਹਾਂ,
ਅੱਛਾ, ਅੱਜ ਵੀ ਆਪਾਂ ਉਦੋਂ ਦੇ ਕੁਝ ਖੇਡਣ ਲੱਗੇ ਹਾਂ। ਸੋ ਅੱਜ ਤੁਹਾਡੀ ਆਪਾਂ ਕਿਸਮਤ ਥੋੜੀ ਟੈਸਟ ਕਰਦੇ ਹਾਂ।
ਠੀਕ ਹੈ ਜੀ।
ਆਹ ਡਾਈ ਆ, ਇਹਨੂੰ ਤੁਸੀਂ ਰੋਲ ਕਰਦੇ ਹੋ, ਰੋਲ ਕਰਕੇ ਵੀਰੇ ਤੁਸੀਂ ਮੰਜੇ ਉੱਤੇ ਰੱਖ ਦੇਣਾ।
ਰੱਖਦਾ ਬਾਈ।
ਹਾਂਜੀ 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 ਹਾਂਜੀ। ਨੰਬਰ ਦੋ, ਖੁਸ਼ ਹੋ ਕਿ ਦੁਬਾਰਾ ਤੋਂ ਕਰਨਾ?
ਚੱਲ ਦੁਬਾਰਾ ਤੋਂ।
ਠੀਕ ਹੈ, ਰੋੜ ਦਿਓ, ਰੋੜ ਦਿਓ, ਐ ਐ ਰੱਖਿਓ ਨਾ, ਰੋੜ ਦਿਓ, ਰੋੜ ਦਿਓ, ਰੋੜ ਦਿਓ।
ਨਾ ਫੋਨ ਨਾ ਫੁੱਟ ਜੇ।
ਬਹੁਤ ਹੀ ਵਧੀਆ ਵੀਰੇ। ਆਪਾਂ ਨੰਬਰ ਪੰਜ ਨੂੰ ਚੱਕਦੇ ਹਾਂ ਵੀਰੇ, ਇੱਧਰਲੇ ਪਾਸੋਂ ਨੰਬਰ ਪੰਜ ਨੂੰ ਆਪਾਂ ਚੱਕ ਕੇ ਇੱਥੇ ਰੱਖਦੇ ਹਾਂ।
ਉਹ ਨਾ,
ਓਏ ਨਾ ਬਾਈ,
ਉਹ ਤੁਹਾਡੀ ਭੈਣ ਨੂੰ।
ਕਰ ਜੋ, ਤੁਹਾਡਾ ਨਹੀਂ ਹੋਣਾ।
ਬਾਜ ਬਹੁਤ ਅੱਡ ਜੀ ਆਈ ਵੀਰੇ ਇਹਦੇ ਤੇ ਯਾਰ।
ਅਨਮੋਲ, ਉਹ ਨਾ ਅਨਮੋਲ ਬਾਈ, ਐ ਨਾ ਕਹਿ। ਉਹ ਨਾ, ਉਹ ਬਾਈ
ਐਲੂਮੀਨੀਅਮ ਵਾਲੀ ਆਈ ਨਾ ਅੱਜ ਕੱਲ, ਐਲੂਮੀਨੀਅਮ ਦੀ ਬਾਡੀ ਆ।
ਆਪਾਂ ਕੋਈ ਕੰਟੀਨਿਊ ਕਰਦੇ ਹਾਂ, ਆਪਾਂ ਕੰਟੀਨਿਊ, ਕੋਈ ਗੱਲ ਨਹੀਂ।
ਡੈਡੀ, ਫੋਨ ਫੁੱਟ ਗਿਆ ਆਪਣਾ।
ਇਹਨੂੰ ਫੜੋ, ਇਹਨੂੰ ਫੜੋ, ਇਹਨੂੰ ਫੜੋ, ਇਹਨੂੰ ਫੜੋ, ਫਿਰ ਤੋਂ ਇੱਕ ਵਾਰੀ ਰੋਲ ਕਰੋ।
ਉਹ ਨਾ ਬਾਈ, ਭੈਣ ਦੀ ਛਿੱਕੀ ਬਾਈ।
ਨੰਬਰ ਛੇ।
ਛੇ ਕੀ ਕਿਹਾ ਸੀ ਤੇ ਛੇ ਹੀ ਆਇਆ।
ਆਈ
ਤਾਂ ਹੀ ਬਣਦਾ ਹੈ।
ਇਹ ਵਾਲੇ ਤੋਂ ਓਕੇ, ਚਲੋ ਆਪਾਂ ਇਹਨੂੰ ਫੇਰ ਫੜਦੇ ਹਾਂ ਵੀਰੇ, ਇੱਕ ਵਾਰੀ ਫਿਰ ਤੋਂ ਰੋਲ ਕਰੋ ਇਦਾਂ ਕਰਕੇ।
ਸਾ- ਸਾਰੇ।
ਨੰਬਰ ਚਾਰ ਵੀਰੇ, ਨੰਬਰ ਚਾਰ।
ਚਾਰ।
ਉਹ ਭੈਣ ਦੀ
ਅੱਜ ਕ੍ਰੈਸ਼ ਟੈਸਟ ਵੀ ਪੱਕਾ ਹੋ ਜੂ।
ਅ
ਅੱਜ ਤੁਹਾਡੇ ਸਤਾਰਾਂ ਪ੍ਰੋ ਦਾ ਕ੍ਰੈਸ਼ ਟੈਸਟ ਪੱਕਾ।
ਠੀਕ ਹੈ ਜੀ, ਠੀਕ ਹੈ ਜੀ।
ਪੱਕਾ ਹੋ ਜੂ।
ਤਿੰਨ ਦੋ ਇੱਕ। ਆ ਤੁਹਾਡਾ ਬ੍ਰਦਰ ਹੀ ਹੈ ਨਾ?
ਹਾਂ, ਆਪਣਾ ਭਾਈ ਹੈ ਬਾਈ।
ਭਰਾ, ਕੋਈ ਵੀ ਇੱਕ ਦੋ ਤਿੰਨ ਵਿੱਚੋਂ ਇੱਕ ਨੰਬਰ ਬੋਲੋ ਕੁਇਕਲੀ, ਛੇਤੀ।
ਤਿੰਨ।
ਕਿੰਨਾ ਕੁ ਭਰੋਸਾ ਤੁਹਾਨੂੰ ਉਹਦੇ ਭਰਾ ਤੇ?
ਦੱਸੋ।
ਭਰੋਸਾ ਤਾਂ ਹੈਗਾ ਤੁਹਾਨੂੰ, ਹਨਾ?
ਹਾਂ ਹਾਂ ਹੈਗਾ ਵੀਰੇ।
ਵੀਰੇ ਇੱਧਰ ਆਓ, ਇੱਧਰ ਆਓ। ਠੀਕ ਹੈ, ਠੀਕ ਹੈ। ਇਹਦੇ ਉੱਤੇ ਇੱਕ ਵਾਰੀ ਬਸ ਇਦਾਂ ਪਲੀਜ਼ ਹੱਥ ਰੱਖਿਓ, ਹੱਥ ਰੱਖਿਓ, ਹੱਥ ਰੱਖਿਓ।
ਇਹ ਤੁਹਾਡੇ ਵਾਲੀ ਆ ਬਾਈ, ਇਹ ਚ ਤਿੰਨ ਚ ਭਰਾ ਤੋਂ ਬਿਠਾਉਣ ਨੂੰ ਫਿਰਦਾ।
ਇਦਾਂ ਨਹੀਂ, ਇਦਾਂ ਹੱਥ ਰੱਖਿਓ, ਮੈਂ ਟੱਕੀ ਰੱਖਿਓ, that's it, ਠੀਕ ਹੈ, ਟੱਕੀ ਰੱਖਿਓ। ਤੁਸੀਂ ਕਿਹਾ ਸੀ ਤੁਹਾਨੂੰ ਉਹ ਤੇ ਭਰੋਸਾ, ਤੇ ਜੇ ਟੁੱਟਦਾ ਤਾਂ ਬਾਈ ਲੈ ਕੇ ਦਊਗਾ ਤੁਹਾਨੂੰ।
ਹਾਂ
ਉਹ ਆਹ ਤਾਂ ਚਲੋ ਸਹੀ ਹੈ, ਆਹ ਤਾਂ ਚਲੋ ਸਹੀ ਹੈ। ਯਾਰ ਜਿਹੜਾ ਸਭ ਤੋਂ ਪਹਿਲੇ ਵਾਲਾ ਭੰਨਿਆ ਸੀ ਨਾ ਆਪਾਂ, ਉਹ
ਉਹ ਹੋ ਸਕਦਾ ਹੈ।
ਉਹ ਯਾਰ ਨਾ ਅਨਮੋਲ ਬਾਈ, ਮੇਰਾ ਫੋਨ ਨਾ ਹੋਵੇ ਓਏ, ਸਹੁੰ ਲੱਗੇ ਮੈਨੂੰ ਹਾਰਟ ਅਟੈਕ ਹੋ ਜੂ।
ਮੈਨੂੰ ਤਾਂ ਆਹੀ ਲੱਗਦਾ ਬਚ ਗਿਆ ਬਾਈ,
ਸਹੁੰ ਲੱਗੇ ਬਾਲੀਆਂ ਫੋਟੋਆਂ ਫੋਟੋਆਂ ਰੀਲਾਂ ਰੂਲਾਂ ਇੰਸਟਾਗ੍ਰਾਮ ਭੈਣ ਚੋ ਸਨੈਪਚੈਟ ਦਾ ਵੀ ਪਾਸਵਰਡ ਨਹੀਂ ਪਤਾ ਮੈਨੂੰ।
ਸਾਰਾ ਕੁਝ ਹੀ
ਹਾਏ ਓਏ ਦੋ ਚਾਰ ਲੱਖ ਰੁਪਈਆ ਹੋਣਾ
ਕੋਈ ਗੱਲ ਨਹੀਂ ਬਈ, ਉਹ ਆਈ ਕਲਾਊਡ ਤੇ ਸਾਰਾ ਸੇਵ, ਆਈ ਕਲਾਊਡ ਸਾਰਾ ਸੇਵ। ਯਾਰ ਨਹੀਂ ਨਹੀਂ,
ਬਾਈ ਮੈਨੂੰ। ਸਨੈਪਚੈਟ ਤੋਂ ਸਟਾਰ ਜੇ ਆਉਂਦੇ ਆ, ਪੈਸੇ ਆਉਂਦੇ ਆ।
ਉਹ ਸਾਰਾ ਕੁਝ ਸੇਵ ਹੋ ਜਾਂਦਾ ਹੁੰਦਾ ਬਈ, ਬਾਕੀ ਕੋਈ ਚੱਕਰ ਨਹੀਂ। ਉਹ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ,
ਉਹ ਭੈਣ ਦੀ ਬਚ ਗਿਆ ਓਏ, ਸ਼ੁਕਰ ਆ ਓਏ, ਬਚ ਗਿਆ ਭੈਣ ਦਾ ਯਾਰ, ਫੁੱਟ ਗਿਆ ਨਹੀਂ ਮੇਰੇ।
ਬਚ ਗਿਆ, ਬਚ ਗਿਆ, ਬਚ ਗਿਆ।
ਕਿਹੜਾ ਲੈ ਕੇ ਆਇਆ ਇੱਧਰ?
ਓ ਗੁਰਪ੍ਰੀਤ ਦਾ thank you ਵੀਰੇ। ਭੈਣ ਚੋ ਤਿੰਨ ਨੰਬਰ ਲੈ ਲਿਆ।
ਬਾਈ ਨੇ ਕਿਹਾ ਸੀ ਤਿੰਨ।
ਤਿੰਨ, ਹਾਂ,
ਸਾਂਭ ਕੇ ਰੱਖ, ਕੋਈ ਕੋਈ ਵੀਡੀਓ ਨਹੀਂ ਬਣਾਉਣੀ ਹੁਣ ਇਹਦੇ ਨਾਲ।
ਬਚਤ ਰਹਿ ਗਈ।
ਉਹ ਬਚ ਗਏ ਓਏ ਭੈਣ ਦੀ ਸਿੱਕੀ।
ਹੁਣ ਨਹੀਂ ਦਿਖਾਉਣਾ ਅਨਮੋਲ ਨੂੰ।
ਉਹ ਯਾਰ ਅਨਮੋਲ ਬਾਈ, ਭੈਣ ਚੋ ਜੇ ਫੁੱਟ ਜੇ ਫੋਨ ਯਾਰ ਵੱਡੇ ਬਾਈ, ਓਹੋ ਮੈਂ ਤਾਂ ਮਰ ਜਾਂਦਾ ਬਾਈ ਜੇ ਮੇਰਾ ਫੋਨ ਫੁੱਟ ਜਾਂਦਾ।
ਬਈ ਮੈਂ ਮੈਨੂੰ ਐਕਚੁਅਲੀ ਭੁਲੇਖਾ ਪਿਆ ਸੀਗਾ ਵੀ ਜਿਹੜਾ ਪਹਿਲੇ ਵਾਲਾ ਸੀਗਾ ਨਾ।
ਸਹੁੰ ਲੱਗੇ ਬਾਈ, ਅਸੀਂ ਤਾਂ ਬੰਟੀ ਵੀ ਲੈ ਕੇ ਸਾਰਾ ਡਾਟਾ,
ਨਹੀਂ, ਸੰਤਰੀ ਜੇ ਦੀਂਦੇ ਬਹੁਤ ਸੀ।
ਹਾਂ, ਅਸੀਂ ਜਾਣ ਕੇ ਰੱਖੀ ਸੀ ਕਿਉਂਕਿ ਮੈਨੂੰ ਪਤਾ ਸੀ ਨਾ ਬਈ ਕੋਲ।
ਸਾਰੀਆਂ ਫੋਟੋਆਂ, ਵੀਡੀਓ ਸਾਰਾ ਕੁਝ ਵਿੱਚ ਇਹਦੇ।
ਹਾਂ, ਠੀਕ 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 ਹੈ।
ਹੁਣ ਨਹੀਂ ਦੇਣਾ ਹੈਗਾ। ਲੁਕੋ ਕੇ ਰੱਖ, ਐ ਕਹਿੰਦੀ ਕਿ ਬੰਦ ਹੋ ਗਿਆ ਹੁਣ ਜੇ ਕੋਈ ਨਵੀਂ ਟ੍ਰਿਕ ਕਰਦੇ।
ਇਹ ਮੈਨੂੰ ਵੀ ਇੱਕ
ਓ ਹੋ ਹੋ ਹੋ, ਐ ਧੜਕਣ ਵੱਧ ਗਈ ਮੇਰੀ ਤਾਂ।
ਓਕੇ ਓਕੇ ਵੀਰੇ, ਮੇਰੀ ਵਧ ਗਈ ਵੀਰੇ ਇੱਕ।
ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਗੁਰਪ੍ਰੀਤ ਨੇ ਗਲਤ ਨੰਬਰ ਦੱਸਤਾ, ਗੁਰਪ੍ਰੀਤ ਸਿਆ ਠੋਕੇ ਗਏ। ਮੈਂ ਕਿਹਾ ਇੱਕ ਉੱਤੋਂ ਇੱਕ ਉੱਤੋਂ ਅਨਮੋਲ ਨੇ ਆਇਆ ਕਹਿੰਦਾ,
ਨਹੀਂ, ਜਦੋਂ ਹਾਈ ਨੇ ਹੱਥ ਧਰਾਇਆ ਉਦੋਂ ਮੈਨੂੰ ਤਾਂ ਲੱਗਿਆ ਸੀ ਵੀ ਫੋਨ ਹੈ
ਹਾਂ
ਇੱਕ ਉੱਤੋਂ ਅਨਮੋਲ ਨੇ ਆਇਆ ਕਹਿੰਦਾ, ਕਹਿੰਦਾ ਜੇ ਫੁੱਟ ਗਿਆ ਬਾਈ ਤਾਂ ਗੁਰਪ੍ਰੀਤ ਲੈ ਕੇ ਦੇ।
ਤਾਂ ਲੈ ਕੇ।
ਭੈਣ ਹੁਣ ਗੁਰਪ੍ਰੀਤ ਤੋਂ ਕਿਹੜੇ ਮੂੰਹ ਨਾਲ ਮੰਗਦਾ ਸੀ ਬਾਈ, ਫੋਨ ਫੁੱਟ ਗਿਆ ਯਾਰ ਮੇਰਾ। ਲਾ ਲੂਟ
ਵੀਰੇ, ਵੀਰੇ ਤੁਹਾਨੂੰ ਤੁਹਾਡੇ ਪਹਿਲੇ ਕ੍ਰਸ਼ ਦਾ ਨਾਂ ਯਾਦ ਆ?
ਨਾ ਬਾਈ, ਕ੍ਰਸ਼ ਹੈ ਹੀ ਨਹੀਂ ਸੀ ਕੋਈ ਆਪਣਾ।
ਬਈ ਯਾਦ ਤਾਂ ਤੁਹਾਨੂੰ ਹੈਗਾ, ਤੁਸੀਂ ਦੱਸ ਨਹੀਂ ਰਹੇ। ਅੱਛਾ, ਕ੍ਰਸ਼ ਨਹੀਂ ਕਰਦੇ ਆਪਾਂ, ਇੱਕ ਕੰਮ ਕਰੋ, ਕੋਈ ਵੀ ਥਰੂ ਆਊਟ ਦਾ ਲਾਈਫ ਕੋਈ ਇਦਾਂ ਦੀ ਕੋਈ ਐਕਟਰੈਸ ਹੋ ਗਈ, ਇਦਾਂ ਦਾ ਕੁਝ ਹੋਵੇ ਜਿਹੜਾ ਤੁਸੀਂ ਕਹੋਗੇ ਕੋਈ ਕ੍ਰਸ਼।
ਨਹੀਂ ਕ੍ਰਸ਼ ਕੁਛ ਨਹੀਂ। ਹਾਂ
ਹੁਣ ਦੇਖੋ ਵਿਆਹੇ ਮੇਰੇ ਬੰਦੇ, ਮੈਂ ਇਦਾਂ ਨਹੀਂ ਕਰਨਾ ਚਾਹੁੰਦਾ, ਬਟ ਸਟਿਲ ਕੋਈ ਵੀ ਹੋਵੇ ਦਿਮਾਗ ਦੇ ਵਿੱਚ ਕਿ ਤੁਸੀਂ ਕਹਿ ਸਕੋ ਵੀ ਯਾਰ ਨਾ ਆਹ ਤਾਂ ਕ੍ਰਸ਼ ਵਾਲਾ ਸਿਸਟਮ ਹੈ।
ਹਾਂ, ਇੱਕ ਮੈਡਮ ਹੁੰਦੀ ਯਾਰ ਸਾਡੀ, ਮੈਨੂੰ ਬਹੁਤ ਵਧੀਆ ਲੱਗਦੀ।
ਓਕੇ ਓਕੇ, ਮੈਡਮ ਦਾ ਤੁਹਾਨੂੰ ਨਾਮ ਯਾਦ ਹੈ?
ਦੇਖਿਓ।
ਹਾਂ
ਆਪਾਂ ਕੀ ਕਰਦੇ ਹਾਂ, ਮੈਂ ਇੱਧਰ ਵੈਸੇ ਇੱਕ ਲਾਈਨ ਡਰਾ ਕਰ ਦਿੰਦਾ ਇਦਾਂ, ਜਿਹੜੇ ਵੀ ਮੈਡਮ ਦਾ ਨਾਮ ਹੈਗਾ ਮੈਨੂੰ ਨਾ ਦਿਖਾਇਓ ਬਈ, ਤੁਸੀਂ ਆ ਜਾਓ ਥੋੜਾ ਇੱਧਰ ਪਾਸੇ ਨੂੰ, ਤੇ ਤੁਸੀਂ ਮੈਡਮ ਦਾ ਨਾਮ ਵੱਡੇ ਅੱਖਰਾਂ 'ਚ ਇੱਥੇ ਲਿਖ ਦਿਓ ਤੇ ਬਈ ਨੂੰ ਦਿਖਾ ਦਿਓ, ਮੈਨੂੰ ਨਾ ਦਿਖਾਇਓ, ਬਈ ਨੂੰ ਦਿਖਾ ਦਿਓ।
ਲੈ ਮੈਂ ਫੜ ਲੈਣਾ।
ਸਾਨੂੰ ਦਿਖਾ ਦੇ ਉਧਰ ਮਾੜਾ ਜਿਹਾ, ਸਾਨੂੰ ਵੀ ਪਤਾ ਲੱਗੇ।
ਇੱਕ ਅਠਾਈ। ਇੱਕ ਤਾਂ ਵੀਰੇ ਵਿਆਹ ਇੰਨੇ ਆ ਨਾ ਇਸ ਸਿਸਟਮ ਤੇ, ਇੱਕ ਅਠਾਈ ਹੋ ਗਏ, ਹੁਣ ਮੈਂ ਤਿੰਨ ਵਜੇ ਬਾਅਦ ਜਾਗੋ ਤੇ ਪਹੁੰਚਣਾ, ਮੈਂ ਇਦੋਂ ਫਿਰ ਕਰਕੇ ਡਨ। ਮੈਨੂੰ ਦੱਸ ਦਿਓ ਵੀ ਜਦੋਂ ਲਿਖ ਲੈਣੇ ਡਨ ਹੋ ਜਾਂਦਾ ਵੀਰੇ, ਉਹਨੂੰ ਕਾਗਜ਼ ਨੂੰ ਇਹਦਾ ਚੱਕ ਲਓ ਤੇ ਇਹਦਾ ਨਾ ਕ੍ਰਸ਼ ਕਰਕੇ ਤੇ ਉਹਨੂੰ ਫਿਰ ਕਿਤੇ ਵੀ ਸਿੱਟ ਦਿਓ, ਮਤਲਬ ਦੂਰ ਕ੍ਰਸ਼ ਕਰਕੇ
ਲਿਖਿਆ ਗਿਆ ਬਾਈ। ਅੱਛਾ ਜੀ,
ਕਿਤੇ ਦੂਰ ਸਿੱਟ ਦਿਓ। ਡਨ। ਬਾਕੀ ਸਾਰਾ ਕੁਝ ਸਾਈਡ ਤੇ ਰੱਖ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ, ਇਹਨੂੰ ਮੈਂ ਰੱਖ ਹੀ ਲੈਣਾ।
ਖੜ ਜੇ ਲਓ ਜੀ।
ਓਕੇ, ਮੈਂ ਤੁਹਾਨੂੰ ਇੱਕ ਇੱਕ ਹਾਂਜੀ ਹਾਂ, ਚੱਬ ਲਓ ਚੱਬ ਲਓ।
ਚਾਬੀ ਜਾਵਾਂ ਇਹਨੂੰ? ਚਾਬੀ
ਓਕੇ, ਮੈਂ ਤੁਹਾਨੂੰ ਦੱਸਦਾ ਐਕਚੁਅਲੀ ਕੀ ਚੱਕਰ ਆ।
ਹੁਣ ਨਹੀਂ ਫੜਿਆ ਜਾਂਦਾ।
ਮੈਂ ਆਮ ਤੌਰ ਤੇ ਲੋਕਾਂ ਨੂੰ ਲਿਖਣ ਨੂੰ ਕਿਉਂ ਕਹਿੰਦਾ ਹੁੰਦਾ, ਬਹੁਤ ਲੋਕ ਪਤਾ ਕੀ ਕਰਦੇ ਆ, ਉਹ ਇੱਕ ਨਾਮ ਬਾਰੇ ਸੋਚਦੇ ਆ, ਫਿਰ ਦੂਜੇ ਬਾਰੇ ਸੋਚਦੇ ਆ, ਫਿਰ ਤੀਜੇ ਬਾਰੇ ਸੋਚਦੇ ਆ, ਉਹ ਸੋਚਦੇ ਹੀ ਰਹਿੰਦੇ ਆ। ਤਾਂ ਮੈਨੂੰ ਇਦਾਂ ਸੀ ਵੀ ਐਟਲੀਸਟ ਤੁਸੀਂ ਇੱਕ ਚੀਜ਼ ਤੇ ਫਿਕਸ ਰਹੋ।
ਮੈਂ ਫਿਕਸ ਹਾਂ ਬਾਈ ਸੱਚੀ।
ਅ ਕਿੰਨੇ ਟਾਈਮ ਪਹਿਲਾਂ ਤੁਸੀਂ ਲਾਸਟ ਟਾਈਮ ਉਹਨਾਂ ਨੂੰ ਦੇਖਿਆ ਸੀ?
ਮੈਂ ਬਾਈ ਮਤਲਬ ਹੋ ਗਏ ਯਾਰ ਬਾਈ ਸੱਤ ਅੱਠ ਸਾਲ।
ਸੱਤ ਅੱਠ ਸਾਲ ਹੋ ਗਏ।
ਹੂੰ
ਇਮੇਜਿਨ ਕਰੋ ਜੋ ਵੀ ਸੀਗੇ ਉਹ ਇੱਥੇ ਬੈਠੇ ਆ, ਫੀਮੇਲ ਨਹੀਂ ਹਾਂ
ਹਾਂ, ਫੀਮੇਲ ਸੁਖਵਿੰਦਰ ਕੌਰ, ਬੰਦਾ ਥੋੜੀ।
ਨਹੀਂ, ਤੁਸੀਂ ਸੁਖਵਿੰਦਰ ਕੌਰ ਨਾਂ ਨਹੀਂ ਦੱਸਤਾ।
ਡੈਡੀ ਬਣਾ ਜਾਈ ਫਰਾਉਣ। ਅੱਛਾ, ਮੈਂ ਤਾਂ ਨਾਮ ਹੀ ਦੱਸਤਾ।
ਅੱਛਾ, ਸ਼ੁਰੂ ਤੋਂ ਦੁਬਾਰੇ ਕਰੋ ਇਹਦਾ।
ਅੱਛਾ, ਸੌਰੀ ਯਾਰ।
ਇਹ ਤਾਂ ਸਿਰੇ ਲੱਗ ਗਈ ਯਾਰ।
ਓਏ ਯਾਰ ਬਸ ਬਸ, ਚਲੋ ਚਲੋ, ਇਹ ਚਲੋ ਇਹ ਹੋਰ ਟ੍ਰਿਕ ਕਰ ਲਾਂਗੇ।
ਅ, ਨਹੀਂ ਨਹੀਂ ਕੁਝ।
ਸਾਡੀ ਇੱਕ ਮੈਡਮ ਹੁੰਦੀ ਯਾਰ,
ਹਾਂਜੀ
ਮਤਲਬ ਉਹ ਵਿਚਾਰੀ ਸਾਰੇ ਟੀਚਰਾਂ ਤੋਂ ਮੇਰੇ ਕੁੱਟ ਪੈਂਦੀ ਹੁੰਦੀ, ਉਹ ਕੱਲੀ ਸੀ ਜਿਹੜੀ ਮੇਰੇ ਤੇ ਬਹੁਤ ਤਰਸ ਕਰਦੀ ਹੁੰਦੀ ਸੀ। ਉਹਨੂੰ ਐਂ ਵਧੀਆ ਲੱਗਣ ਲੱਗ ਗਈ ਵਿਚਾਰੀ। ਮਤਲਬ ਮੈਥ ਵਾਲੇ ਨੇ ਆਉਣਾ ਉਹਨੇ ਕੁੱਟਣਾ, ਇੰਗਲਿਸ਼ ਵਾਲੀ ਮੈਡਮ ਨੇ ਆਉਣਾ ਉਹਨੇ ਕੁੱਟਣਾ, ਹਿੰਦੀ ਵਾਲੀ ਨੇ ਆਉਣਾ ਉਹਨੇ ਕੁੱਟਣਾ।
ਹਾਂਜੀ
ਉਹ ਕੱਲੀ ਪੰਜਾਬੀ ਦੀ ਮੈਡਮ ਸੀ ਸਾਡੀ, ਵਿਚਾਰੀ ਵਧੀਆ ਤੇ ਉਹ ਕਰਦੀ ਸੀ ਮੇਰਾ ਉਹ।
ਹਾਂਜੀ।
ਬਾਏ ਜੇ ਮੈਨੂੰ ਵਧੀਆ ਲੱਗਣ ਲੱਗ ਗਈ। ਮੈਂ ਕਿਹਾ ਕਿਹਾ ਮੈਂ ਕਿਹਾ ਯਾਰ ਜੇ ਮੈਡਮਾਂ ਨਾਲ ਵਿਆਹ ਹੁੰਦਾ ਹੋਵੇ, ਮੈਂ ਇਹਦੇ ਨਾਲ ਵਿਆਹ ਕਰਾ ਲਾਂ। ਜਵਾਕ ਜਾਂਦੇ ਸੀ।
ਅੱਛਾ ਬਈ, ਆਪਾਂ ਆਪਾਂ ਫਿਰ ਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰੀ ਕੋਈ ਹੋਰ ਪਰਸਨ ਬਾਰੇ ਸੋਚੋ, ਕੱਲਾ ਮੈਡਮ ਨਹੀਂ, ਇਸ ਵਾਰੀ ਕੋਈ ਸੈਲਿਬ੍ਰਿਟੀ ਬਾਰੇ ਵੀ ਸੋਚ ਸਕਦੇ ਹੋ, ਕੋਈ ਕ੍ਰਸ਼ ਨਹੀਂ ਸੋਚਣਾ ਆਪਾਂ, ਉਹਦੇ ਰੈਂਡਮ ਜਾਂ ਸੈਲਿਬ੍ਰਿਟੀ ਛੱਡੋ, ਕੋਈ ਭਰਾ ਜਿਹਦਾ ਨਾਮ ਤੁਸੀਂ ਕਦੇ ਪੋਡਕਾਸਟ 'ਚ ਨਹੀਂ ਲਿੱਤਾ।
ਡਨ। ਹਾਂ ਲਿਓ,
ਠੀਕ ਹੈ, ਦੁਬਾਰਾ ਤੋਂ ਲਿਖ ਦਿਓ, ਮੈਨੂੰ ਨਾ ਦਿਖਾਇਓ। ਫਿਰ ਜਦੋਂ ਇੱਕ ਬੰਦੇ ਨੂੰ ਹੋਰ ਪਤਾ ਹੋਣਾ ਚਾਹੀਦਾ, ਕਿਉਂਕਿ ਇੱਕ ਬੰਦਾ ਕਈ ਵਾਰੀ ਕਨਫਿਊਜ਼ ਹੋ ਜਾਂਦਾ, ਤਾਂ ਦੋ ਬੰਦਿਆਂ ਦਾ ਇੱਕ ਪ੍ਰੂਫ ਰਹਿੰਦਾ ਵੀ ਹਾਂ ਦੋ ਬੰਦਿਆਂ ਦਾ ਹੈਗਾ।
ਦੋ ਨਾਂ ਵੀ ਲਿਖ ਸਕਦਾ ਬਾਈ?
ਦੋਨਾਂ ਲਿਖ ਸਕਦੇ ਹੋ ਬਈ। ਓਏ ਪੱਗ ਕੁੱਤਾ ਜਮਾ ਏਡਾ ਕੀ
ਲਿਖ ਲੈ ਬਾਈ।
ਵੀਰੇ ਆ, ਉਹਨੂੰ ਏਦਾਂ ਕ੍ਰਸ਼ ਕਰ ਲਓ ਤੇ ਆਪਦੀ ਜੇਬ 'ਚ ਰੱਖ ਲਓ, ਜਾਂ ਫਿਰ ਕਿਤੇ ਵੀ ਜਿਵੇਂ ਤੁਸੀਂ ਚੱਬਿਆ ਸੀ ਲਾਸਟ ਟਾਈਮ ਚੱਬ ਲਓ, ਕੁਛ ਮਰਜ਼ੀ ਕਰ ਲਓ।
ਚਲੋ ਜੀ, ਹੁਣ ਨਹੀਂ।
Done.
ਹਾਂ ਜੀ,
Okay, let's try let's try this. ਆਪਾਂ ਇਹਨੂੰ ਫਿਰ ਤੋਂ ਕਿਤੇ ਦੂਰ ਰੱਖ ਲੈਂਦੇ ਹਾਂ।
ਓਕੇ, ਦੋ ਨਾਮ, ਦੋ ਨਾਮ ਮੈਂ ਬਹੁਤ ਰੇਅਰ ਕਰਦਾ ਹੁੰਦਾ, ਪਰ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਓਕੇ, ਸੋ ਮੈਂ ਤੁਹਾਨੂੰ ਕਿਹਾ ਸੀਗਾ ਇੱਕ ਨਾਮ ਸੋਚਣ ਵਾਸਤੇ, ਪਰ ਤੁਹਾਡੇ ਨਾਮ ਦਿਮਾਗ 'ਚ ਹੈ ਕਿ ਦੋ ਨਾਮ, ਜਿਹੜੇ ਦੋ ਨਾਮ ਹੈਗੇ ਆ ਕਿ ਦੋਵੇਂ ਅੱਡ ਅੱਡ ਆ, ਜਿਵੇਂ ਕਿ ਇੱਕ ਮੇਲ ਆ ਇੱਕ ਫੀਮੇਲ ਆ, ਜਾਂ ਫਿਰ ਦੋਵੇਂ ਮੇਲ ਨੇ?
ਦੋਨੇ ਮੇਲ ਆ ਬਈ।
ਦੋਵੇਂ ਮੇਲ ਆ। ਓਕੇ, ਇਮੇਜਿਨ ਕਰੋ ਜੋ ਵੀ ਇੱਕ ਬੰਦਾ ਇੱਧਰਲੇ ਪਾਸੇ ਬੈਠਾ, ਇੱਕ ਬੰਦਾ ਇੱਧਰਲੇ ਪਾਸੇ ਬੈਠਾ, ਠੀਕ ਹੈ।
ਹੂੰ ਹੂੰ
ਪਹਿਲਾਂ ਇਹ ਬੰਦੇ ਨੂੰ ਇਹਦੇ ਨਾਮ ਤੋਂ ਬੁਲਾਓ, ਠੀਕ ਹੈ, ਇਹ ਸਿਰਫ ਦਿਮਾਗ 'ਚ, ਵੈਰੀ ਗੁੱਡ। ਇਹ ਬੰਦੇ ਨੂੰ ਇਹਦੇ ਨਾਮ ਤੋਂ ਬੁਲਾਓ, ਗੁੱਡ।
ਬੁਲਾ ਲਿਆ ਬਈ।
ਜਿਹੜਾ ਆਹ ਬੰਦਾ ਹੈਗਾ, ਨਹੀਂ ਜਿਹੜਾ ਆਹ ਬੰਦਾ ਹੈਗਾ, ਇਹਦਾ ਨਾਮ ਡੀ ਤੋਂ ਸ਼ੁਰੂ ਹੁੰਦਾ ਹਨਾ, ਉਹਦਾ ਉਹਦਾ ਨਾਮ ਡੀ ਤੋਂ ਨਹੀਂ ਸਟਾਰਟ ਹੁੰਦਾ, ਉਹਦਾ ਕੁਝ ਹੋਰ ਆ।
ਹੂੰ ਹਾਂ ਹੂੰ
ਇਹ ਬੰਦੇ ਨੂੰ ਫਿਰ ਤੋਂ ਬੁਲਾਓ। ਇਹ ਬ- ਇਹ ਬੰਦੇ ਦੇ ਨਾਮ 'ਚ ਪੰਜ ਅੱਖਰ ਨੇ, ਇਹਦੇ ਨਾਮ 'ਚ ਛੇ ਅੱਖਰ ਨੇ।
ਬੁਲਾ ਲਿਆ, ਹਟ ਜਾਓ।
ਇੰਨਾ ਕੀ ਇਹ ਬੰਦੇ ਦਾ ਨਾਮ ਐਲ ਐਲ ਤੋਂ ਸਟਾਰਟ ਹੁੰਦਾ ਹਨਾ।
ਹੂੰ ਹਾਂ ਹੂੰ ਹੂੰ
ਵੈਰੀ ਗੁੱਡ। ਕਿੰਨੇ ਟਾਈਮ ਪਹਿਲਾਂ ਮਿਲੇ ਸੀ ਤੁਸੀਂ ਇਹ ਬੰਦੇ ਨੂੰ?
ਇਹ ਮੇਰੇ ਨਾਲ ਪੜ੍ਹਦਾ ਹੁੰਦਾ ਸੀ, ਮੁੜ ਕੇ ਆਪਦੇ ਵਾਪਸ ਚੱਲ ਗਿਆ।
ਹਾਂਜੀ
ਇਹਨੂੰ ਮੈਂ ਪੰਜਵੀਂ ਛੇਵੀਂ ਤੋਂ ਬਾਅਦ ਮਿਲਿਆ ਨਹੀਂ ਕਦੇ।
ਹਾਂਜੀ,
ਇਹ ਮੇਰੇ ਨਾਲ ਕਾਲਜ ਪੜ੍ਹਦਾ ਸੀ ਮੁੰਡਾ, ਤੇ ਇਹਨੂੰ ਵੀ ਨਹੀਂ ਮਿਲਿਆ ਮੈਂ, ਚਾਰ ਪੰਜ ਛੇ ਸਾਲ ਹੋ ਗਏ।
ਠੀਕ ਹੈ ਜੀ। ਮੈਂ ਨਾ ਨਾਮ, ਮੈਨੂੰ ਲੱਗਦਾ ਇਹਦਾ ਨਾਮ ਨਾ ਬੜਾ ਸਪੈਸ਼ਲ ਜਿਹਾ, ਜਿਵੇਂ ਇਹ ਨਾਰਮਲ ਨਹੀਂ ਹੁੰਦਾ ਨਾਮ ਹਨਾ, ਤੇ ਇਹਦਾ ਨਾਮ ਫਿਰ ਵੀ ਸਿੰਪਲ ਆ।
ਹੂੰ ਹੂੰ ਹਾਂ, ਇਹਦਾ ਨਾਂ ਜਮੀ ਸਿੰਪਲ ਆ।
ਓਕੇ, ਇੱਕ ਤਾਂ ਜਦੋਂ ਵੀ ਤੁਸੀਂ ਅਗਲੀ ਵਾਰੀ, ਕਾਫੀ ਟਾਈਮ ਹੋ ਗਿਆ ਤੁਹਾਨੂੰ ਮਿਲੇ ਨੂੰ, ਫਿਰ ਵੀ ਜਦੋਂ ਵੀ ਤੁਸੀਂ ਅਗਲੀ ਵਾਰੀ ਲਵਨ ਨੂੰ ਮਿਲੇ, ਲਵਨ
ਓ ਹਾਂ, ਲਵਨ
ਹਾਏ ਬੋਲਿਓ। ਤੇ ਇੱਧਰਲੇ ਪਾਸੇ ਜਿਹੜਾ ਮੁੰਡਾ ਬੈਠਾ ਹੈ, ਇਹਦੇ ਲਾਸਟ ਅੱਖਰ ਬਾਰੇ ਸੋਚੋ।
ਸੋਚ ਲਿਆ ਬਾਈ।
ਬਈ ਇਹ ਤਾਂ ਮੈਨੂੰ ਜਮੀ ਨਹੀਂ ਪਤਾ ਹੋ ਸਕਦਾ ਸੀ ਵੀ ਕੋਈ ਡਿੰਪਲ ਨਾਮ ਦਾ ਬੰਦਾ।
ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ, ਇਹ ਤਾਂ ਤੁਹਾਡੇ ਬਠਿੰਡੇ ਦਾ ਸੀਗਾ ਡਿੰਪਲ।
ਬਠਿੰਡੇ ਦਾ ਬਈ?
ਹਾਂ ਹਾਂ, ਮੇਰੇ ਨਾਲ ਕਾਲਜ ਪੜ੍ਹਦਾ ਸੀ।
ਅੱਛਾ ਯਾਰ।
ਭੈਣ ਦੀ ਚਿੱਕੀ ਯਾਰ ਬਾਈ, ਐਂ ਕਰੋ ਜਿਹਦੀ ਸਹੇਲੀ ਥੋੜੀ ਚਲਾਕੀ ਕਰਦੀ ਆ ਉਹਦੇ ਕੋਲੇ ਲੈ ਕੇ ਜਾਓ
ਕੱਢੀਏ ਫੋਨ ਚ ਕੀ ਕੁਛ ਆ
ਵੀ ਵੀ ਦੱਸ ਕੇ ਕਿਹੜਾ ਮੁੰਡਾ ਵਧੀਆ ਲੱਗਦਾ।
ਇੱਕ ਵਾਰ ਹੋ ਜੇ।
ਐ ਵੀ ਫੜ ਸਕਦਾ ਅਨਮੋਲ ਬਾਈ, ਹੈ ਨਾ ਉਹਨੂੰ।
ਹਾਂ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਲੈ ਆਹੋ ਮਿਸਤਰੀ ਜੀ, ਤੁਹਾਨੂੰ ਕਿਹੜੀ ਐਕਟਰ ਨਹੀਂ ਵਧੀਆ ਲੱਗਦੀ ਹੈ ਦੱਸੋ?
ਇਹਦੇ
ਮੈਨੂੰ ਤੂੰ ਹੀ ਵਧੀਆ ਲੱਗਦਾ।
ਲੈ ਮੈਂ ਹੁਣ ਐਕਟਰ ਨਹੀਂ ਆ?
ਕਲੋਲੇ ਹੀ ਨੇ।
ਤੁਸੀਂ ਐਕਟਰ ਨਹੀਂ ਹੋ ਨਾ ਜਿਹੜੇ।
ਐਕਟਰ ਦੀ ਤਾਂ ਹੁਣ ਜੇ ਆਏ ਤੇ ਸਾਹਮਣੇ ਕਹਾ ਤਾਂ ਫਿਰ ਘਰੇ ਛਿੱਤਰ ਪੈਣਗੇ।
ਅੱਛਾ ਨਹੀਂ, ਘਰੇ ਛੱਤਰ ਨਹੀਂ ਪੈਣ ਦਿੰਦੇ, ਦਿਮਾਗ 'ਚ ਸੋਚਣਾ ਬੁੱਝੂ ਅਨਮੋਲ।
ਛੱਤਰਾਂ ਡਰਦਾ ਮਿਸਤਰੀ। ਦਿਮਾਗ ਸੋਚ ਲਓ ਮਿਸਤਰੀ ਕੁਛ ਵੀ।
ਨਹੀਂ, ਆਪਾਂ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਨਾ ਮਾਈਂਡ ਰੀਡਿੰਗ ਤੋਂ ਅੱਗੇ ਵਧਦੇ ਹਾਂ, ਆਪਾਂ ਹੋਰ ਖਤਰਨਾਕ ਚੀਜ਼ ਕਰਦੇ ਹਾਂ।
ਮਿਸਤਰੀ ਤੂੰ ਤਾਂ ਲੇਟ ਆਇਆ ਵੀਰੇ, ਇੱਥੇ ਤਾਂ ਹਾਰਟ ਅਟੈਕ ਹੋ ਗਏ ਸੀ, ਫੋਨ ਫਾਨ ਫੁੱਟ ਚੱਲੇ ਸੀ ਗਰੀਬਾਂ ਦੇ।
ਅੱਛਾ ਜੀ, ਓਕੇ, ਕੀ ਹੋ ਗਿਆ ਸੀ?
ਵੱਡਾ ਹੋ ਗਿਆ ਕੰਮ। ਬਹੁਤ ਕੁਝ ਹੋ ਗਿਆ ਸੀ।
ਤੁਸੀਂ ਦੋਵੇਂ ਸਿੱਧੇ ਕਰਿਓ ਇਦਾਂ। Very good. ਆਪਾਂ ਵੈਰੀ ਗੁੱਡ। ਕਿਹੜਾ ਬੰਦਾ ਸੀਗਾ ਜਿਹਨੇ ਸਿਲੈਕਟ ਕੀਤਾ ਸੀਗਾ ਤੁਹਾਡਾ?
ਉਹ ਉਹ ਖੜਾ ਬਾਈ।
ਉਹ ਬਈ ਹਨਾ, ਤੁਸੀਂ ਦੋਵੇਂ ਹੱਥ ਸਿੱਧੇ ਕਰਿਓ ਇਦਾਂ। Very good. ਆਪਾਂ ਨੂੰ ਨਾ, ਮੈਨੂੰ ਐ ਸੀਗਾ ਆਪਾਂ ਨੂੰ ਕਿਸੇ ਤੋਂ ਕੋਈ ਰਿੰਗ ਚਾਹੀਦੀ ਹੈ।
ਰਿੰਗ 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 ਲਿਆ ਧਰਮਿੰਦਰ, ਅੱਜ ਹੀ ਲੈਤੀ ਇਹ।
ਰਿੰਗ ਰਿੰਗ ਫੌਜੀ ਸਾਹਿਬ ਦੇ ਬਾਈ, ਫੌਜੀ ਸਾਹਿਬ ਰਿੰਗ ਤੋਂ ਨਵੀਂ ਲੈ ਕੇ ਆਏ ਹੋਏ, ਲੱਭੇ ਨਾ ਮੁੜ ਕੇ ਜਾਈਆਂ ਬਾਈ।
ਇਹ ਇਹ ਕੌਣ ਨੇ? ਇਹ
ਇਹ ਅੱਜ ਹੀ ਪਾ ਕੇ ਲੈ ਕੇ ਅੱਜ, ਇਹ ਮੁੜ ਕੇ ਮਿਲਣੀ ਨਹੀਂ ਚਾਹੀਦੀ।
ਇਹ ਆਪਣਾ ਬਾਈ ਸੁਰੱਖਿਆ ਗਾਰਡ ਹੈ।
ਇਹ ਤੁਹਾਡਾ ਸੁਰੱਖਿਆ ਗਾਰਡ ਆ। ਬਈ ਰਿੰਗ ਦੇਖੋ ਕਿੱਡੀ ਸੋਹਣੀ ਹੈ ਨਾ ਯਾਰ, ਬਹੁਤ ਹੀ ਸੋਹਣੀ ਰਿੰਗ ਆ।
ਹਾਂ ਬਾਈ,
ਵੀਰੇ ਇਹ ਜਿਹੜੀ ਰਿੰਗ ਹੈਗੀ ਆ, ਇਹ ਤੁਸੀਂ ਕਿੰਨੇ ਟਾਈਮ ਪਹਿਲਾਂ ਲੈਤੀ ਹੈ?
ਅੱਜ ਹੀ ਲੈਤੀ ਹੈ ਬਾਈ।
ਅੱਜ ਹੀ ਪਾ ਕੇ ਆਇਆ, ਅੱਜ ਹੀ ਪਾ ਕੇ ਆਇਆ ਵਿਚਾਰਾ।
ਆਪਾਂ ਤੁਸੀਂ ਦੱਸੋ ਇਹਨੂੰ ਤੋੜ ਦਈਏ?
ਉਹ ਨਹੀਂ
ਧੰਨ।
ਆਹ ਦੇਖੋ, ਆਹ ਦੇਖੋ, ਆਪਾਂ ਰਿੰਗ ਨੂੰ ਫੜਦੇ ਹਾਂ, ਆਪਾਂ ਰਿੰਗ ਨੂੰ ਇਦਾਂ ਸਕੁਈਜ਼ ਕਰਦੇ ਹਾਂ ਤੇ ਆਪਾਂ ਇਹਨੂੰ ਫੜ ਕੇ ਜਦੋਂ ਚੁਟਕੀ ਮਾਰਦੇ ਹਾਂ, ਰਿੰਗ ਗਾਇਬ ਹੋ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। Have a great day.
ਗਈ ਆਈ ਹੋਈ।
ਚਲੋ ਜੀ, ਚਲੋ ਜੀ ਬਸ ਸਾਹਿਬ।
ਮੈਂ ਨਾ ਫੌਜੀਆ ਕਹਿ ਦੇ, ਕਰ ਲੈ ਮਿਹਨਤ ਕਰ ਲਾ,
ਇਹ ਦਲੇਰਾ, ਉਹਨੂੰ ਪਤਾ ਵੀ ਦੁਬਾਰੇ ਦਵਾ ਦੋਗੇ।
ਲੱਗ
ਐ ਕਰਕੇ ਕਹੇਗਾ ਅਨਮੋਲ ਮੇਰੀ ਰਿੰਗ ਲੈ ਦੇ।
ਜਦੋਂ ਮੈਂ ਚੁਟਕੀ ਮਾਰਦਾ, ਰਿੰਗ ਜਿਹੜੀ ਹੈਗੀ ਹੈ ਭਾਜੀ ਦੀ ਜੇਬ ਚ ਆ ਜਾਂਦੀ।
ਭੈਣ ਦੀ ਆ ਗਿਆ।
ਭਾਜੀ ਹੱਥ ਨਹੀਂ, ਮੈਂ ਮਜ਼ਾਕ ਕਰ ਰਿਹਾ ਭਾਜੀ, ਨਹੀਂ ਉਧਰ ਨਹੀਂ ਹੈਗੀ, ਉਧਰ ਨਹੀਂ ਹੈਗੀ।
ਦੇਖਿਓ ਬਾਈ।
ਪਰ ਜੇਬ ਦੇ ਵਿੱਚ ਹੀ ਗੱਲ ਆ, ਮੇਰੀ ਪੈਂਟ ਦੀ ਪਿਛਲੀ ਜੇਬ ਚ ਰਿੰਗ ਨਹੀਂ ਹੈਗੀ, ਕੁਝ ਹੋਰ ਆ। ਮੇਰੀ ਗੱਡੀ ਦੀ ਚਾਬੀ ਆ। ਜਿਹੜੀ ਮੇਰੀ ਗੱਡੀ ਦੀ ਚਾਬੀ ਹੈਗੀ ਮੇਰੀ ਪੈਂਟ ਦੀ ਪਿਛਲੀ ਜੇਬ 'ਚ, ਉਹਦੇ ਵਿੱਚ ਜੇ ਤੁਸੀਂ ਦੇਖਦੇ ਹੋ ਇੱਕ ਛੱਲਾ,
ਉਹ ਭੈਣ ਦੀ ਜਾ ਗਿਆ ਓਏ,
ਜਿਹੜਾ ਛੱਲਾ ਹੈਗਾ ਵੀਰੇ, ਇਹਦੇ ਵਿੱਚ ਇੱਕ ਹੁੱਕ ਲੱਗੀ ਹੈ।
ਉਹ ਭੈਣ ਚੋ
ਆ ਗਈ ਵਾਪਸ, ਬਚ ਬਚ ਰਹੀ।
ਰਿੰਗ ਤਾਂ ਆ ਗਈ ਭੈਣ ਤੋਂ ਗੱਡੀ ਦੀ ਚਾਬੀ ਚ
ਪਰ ਹੁਣ ਇਹ ਗੋਲਡ ਦੀ ਨਹੀਂ ਰਹੀ ਹੁਣ ਇਹ।
ਗੋਲਡ ਦੀ ਨਹੀਂ ਰਹੀ ਧਰਮਿੰਦਰਾ ਵੇ।
ਆ ਦੇਖੋ, ਦੇਖੋ,
ਉਹ ਭੈਣ
ਆ ਕੀਤਾ
ਖੜ ਜਾ
ਸਹੀ ਆ, ਤਾੜੀਆਂ।
ਯਾਰ ਅਨਮੋਲ ਬਾਈ ਸਿਰਾ ਯਾਰ।
ਇਹ ਕੀ ਬਈ। ਅੱਛਾ ਵੀਰੇ, ਹਲੋ ਜੀ, ਦੋ ਟ੍ਰਿਕਸ ਹੋਰ ਕਰਾਂਗੇ, ਠੀਕ ਹੈ? ਦੋ ਟ੍ਰਿਕਸ ਹੋਰ ਕਰਾਂਗੇ।
ਹਾਂ
ਇੱਕ ਆਪਾਂ ਕਰਦੇ ਹਾਂ।
ਇਸ ਭਾਈ
ਹਾਂਜੀ ਹਾਂਜੀ ਸਰ,
ਸਿਰਾ ਨਾ
ਹੂੰ ਆ ਜਦੋਂ ਖਿੱਚੀ ਹੈ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਸਤਰੀ ਇਹਦਾ ਅਜੇ
ਨਾ, ਜਦੋਂ ਖਿੱਚੀ ਆ ਤਾਰ ਜੀ ਦਿਖੀ ਸੀ ਉਦੋਂ ਹੱਥ ਚੋਂ ਇਧਰ ਨਿਕਲੀ ਆ ਉਦੋਂ।
ਨਹੀਂ ਨਹੀਂ, ਤਾਰ ਕੋਈ ਨਹੀਂ ਸਰ, ਨਹੀਂ ਨਹੀਂ ਤਾਰ ਕੋਈ
ਜਾਂ ਕਮਾਲ ਆ ਯਾਰ, ਉਹ
ਦੇਖਿਓ, ਫੜ ਲਿਆ ਮਿਸਤਰੀ ਨੇ।
ਨਹੀਂ, ਨਹੀਂ ਤਾਰ ਛੱਡ ਲਾ, ਛੱਡੋ ਭਾਜੀ, ਮੇਰੀ ਗੱਲ ਸੁਣੋ।
ਉਹਦੇ ਵਿੱਚ ਛੱਲਾ ਕੱਢ, ਛੱਲਾ ਕੱਢ, ਆਵੇ ਸਾਹਮਣੇ ਹੈ।
ਅੱਛਾ
ਨਹੀਂ
ਐ ਮਿਸਤਰੀ ਨੇ
ਮੇਰੀ
ਗੱਲ ਹੈਗੀ,
ਫੜ ਲਿਆ,
ਅੱਛਾ ਭਾਜੀ, ਜਦੋਂ ਨਾ ਜੇ
ਇੱਕ ਮਿੰਟ। ਨਹੀਂ ਉਹ ਜਦੋਂ ਤੂੰ ਖਿੱਚੀ ਹੈ ਨਾ, ਹੱਥ ਚ ਘੁਮਾਈ ਹੈ, ਉਹਦੇ ਵਿੱਚ ਪਈ ਆ ਉਹ।
ਹਾਂਜੀ ਹਾਂਜੀ
ਜਦੋਂ ਤੂੰ ਐਂ ਕਰਕੇ ਐਂ ਕਰਿਆਗਾ
ਹਾਂਜੀ
ਮਿਸਤਰੀ ਨੇ ਫੜ ਲਿਆ।
ਆ ਤੇਰੇ ਮਿਸਤਰੀ ਆਹ ਅਸੀਂ ਤਾਂ ਡੇਢ ਘੰਟੇ ਦੇ ਪਾਗਲ ਹੋਏ ਪਏ ਆ।
ਉਹ ਯਾਰ ਕਮਾਲ ਹੈ। ਇਹ ਇਹਨੇ ਪਤਾ ਕੀ ਕਰਿਆਗਾ?
ਖੜ ਜਾ ਮਿਸਤਰੀ, ਤੂੰ ਉਹ ਛੱਡ, ਤੂੰ ਹੁਣ ਤੈਨੂੰ ਨਵੀਂ ਚੀਜ਼ ਤੇਰੇ ਨਾਲ ਕਰਦੇ ਆ।
ਖੜ ਜਾ, ਹੁਣ ਹੁਣ ਮਿਸਤਰੀ ਮਿਸਤਰੀ ਤੇ ਕਰਦੇ ਆ ਕੁਛ, ਹੁਣ
ਨਹੀਂ ਨਹੀਂ ਮੈਂ ਵੀਰੇ ਤੁਸੀਂ
ਮਿਸਤਰੀ ਇਹਦੇ ਨਾਲ ਕਰ,
ਮਿਸਤਰੀ ਤੇ ਕਰਦੇ
ਇੱਧਰ ਆ ਸਕਦੇ ਹੋ?
ਮਿਸਤਰੀ ਦਾ
If you don't ਇੱਧਰ ਆ ਮਿਸਤਰੀ।
ਆ ਜਾਓ, ਆ ਜਾਓ, ਹੁਣ ਤੁਹਾਡੇ ਦੀ, ਹੁਣ ਤੁਸੀਂ ਆਪਦੀ ਚਲਾਕੀ ਆ ਫੜਿਓ।
ਤੁਸੀਂ ਇੱਧਰ ਪਾਸੇ ਰੁਕ ਸਕਦੇ ਹੋ? ਇੱਧਰ ਪਾਸੇ ਰੁਕ ਸਕਦੇ ਹੋ ਤੁਸੀਂ? ਉੱਧਰ ਦੇਖ ਸਕਦੇ ਹੋ? ਹਾਂ ਭਾਜੀ, ਤੁਸੀਂ ਫਿਰ ਥੋੜਾ ਸਾਈਡ ਨੂੰ ਹੋ ਜਾਓ। ਆਪਾਂ ਬਹੁਤ ਬੇਸਿਕ ਚੀਜ਼ ਕਰਾਂਗੇ, ਠੀਕ ਹੈ, ਤੁਹਾਡੇ ਨਾਲ। ਜਿਵੇਂ
ਮਿਸਤਰੀ ਨਾਲ ਬੇਸਿਕ ਚੀਜ਼ਾਂ
ਮਿਸਤਰੀ ਅੜ ਗਿਆ ਹੁਣ ਤੇ ਕੁੰਡੀਆਂ ਦੇ ਸੰਗ ਫਸ ਗਿਆ ਹੁਣ।
ਜਿਵੇਂ ਸਾਰਾ ਕੁਝ ਹੱਥ ਦੀ ਸਫਾਈ,
ਮੈਂ ਹੀ ਵਹਿਮ ਚ ਸੀਗਾ।
ਕੁੰਡੀਆਂ।
ਜਿਵੇਂ ਇਹ ਸਾਰਾ ਹੱਥ ਦੀ ਸਫਾਈ ਹੁੰਦੀ ਹੈ ਨਾ, ਉੱਥੇ ਜਿਹੜੇ ਦਿਮਾਗ ਤੋਂ ਵਧੀਆ ਹੈਲਦੀ ਹੁੰਦੇ ਆ ਨਾ, ਜਿਵੇਂ ਵਧੀਆ ਸਵਸਥ ਹੁੰਦੇ ਆ, ਇਹ ਉਹਨਾਂ ਨਾਲ ਹੀ ਹੁੰਦੇ ਆ।
ਹਾਂ
ਸੋ ਆਪਾਂ ਤੁਹਾਡੇ ਨਾਲ ਕੁਝ ਕਰਨ ਦੀ ਕੋਸ਼ਿਸ਼ ਕਰਦੇ, ਬਹੁਤ ਸਿੰਪਲ। ਤੁਸੀਂ ਕੀ ਕਰਨਾ, ਆਪਣੀ ਬਾਡੀ ਨੂੰ ਬਸ ਰਿਲੈਕਸ ਛੱਡਣਾ, ਹੋਰ ਕੁਝ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਕੁਝ ਨਹੀਂ ਹੁੰਦਾ। ਧਿਆਨ ਨਾਲ ਦੇਖੋ, ਤੁਹਾਨੂੰ ਤੁਹਾਨੂੰ ਆਹ ਚੀਜ਼ ਦਿਖ ਰਹੀ ਹੈ ਦੋ ਆਹ ਚੀਜ਼, ਜਦੋਂ ਬੰਦਾ ਕੰਮ ਕਾਰ ਕਰਦਾ ਤਾਂ ਉਦੋਂ ਆਹ ਚੀਜ਼ ਤਾਂ ਹੋ ਹੀ ਜਾਂਦੀ ਹੈ।
ਜਮਾ ਐ ਰਿਲੈਕਸ। ਕੋਈ ਨਾ ਮਿਸਤਰੀ, ਡਾਕਟਰ ਕੋਲੇ ਖੜੇ, ਡਾਕਟਰਾਂ ਦੀ ਟੀਮ, ਐਂਬੂਲੈਂਸ ਸੱਦ ਲੈਨੇ ਆ।
ਤੁਹਾਡੇ ਮੇਬੀ ਹੱਥ ਦੇ ਉੱਤੇ ਕੁਝ ਨਾ ਕੁਝ ਹੋਊਗਾ ਨਾ ਇਧਰਲੇ ਪਾਸੇ, ਜਦੋਂ ਆਪਾਂ ਦੇਖਦੇ ਹਾਂ ਆਹ ਚੀਜ਼ਾਂ ਮੈਂ ਹਾਰਡ ਨੇ ਇਧਰਲੇ ਪਾਸੇ,
ਮਿਸਤਰੀ ਨੂੰ ਗਾਇਬ ਕਰਦੇ ਹੁਣ ਮਿਸਤਰੀ ਦਾ ਡੇਢ ਦੋ ਲੱਖ
ਯਾਰ
ਮੈਂ ਤੁਹਾਡੇ ਕੋਲ ਲੈ
ਰੁਪਏ ਦੇਣਾ
ਉਹ ਤੈਨੂੰ ਪਤਾ ਲੱਗਦਾ।
ਕੇ ਆਉਣਾ,
ਚੁੱਪ ਚੁੱਪ, ਖੜ ਜਾਓ।
ਆਪਾਂ ਇਹਨੂੰ ਤੁਹਾਡੇ ਕੋਲ ਲੈ ਕੇ ਆਏ ਨਾ, ਜਸਟ ਲਾਈਕ that. ਤੋ ਤੁਹਾਡਾ ਨਾਮ ਕੀ?
ਮੇਰਾ ਨਾ ਮੇਰਾ
ਹਾਂਜੀ,
ਭੁੱਲ ਗਿਆ।
ਰਣਜੀਤ।
ਰਣਜੀਤ। ਰਣਜੀਤ ਵੀਰੇ, ਆਹ ਜਦੋਂ ਤੁਸੀਂ ਦੇਖਦੇ ਹੋ ਨਾ, ਮੈਂ ਤੁਹਾਡੇ ਕੋਲ ਲੈ ਕੇ ਆਉਣਾ, ਇਮੇਜਿਨ ਕਰੋ ਜਦੋਂ ਮੈਂ ਤੁਹਾਡੇ ਮੱਥੇ ਨੂੰ ਟੱਚ ਕਰਦਾ ਵੀ ਤੁਹਾਡੀ ਜਿਹੜੀਆਂ ਪਲਕਾਂ ਨੇ ਭਾਰੀਆਂ ਹੋ ਰਹੀਆਂ ਐਦਾਂ।
ਰਣਜੀਤ।
ਇਮੇਜਿਨ ਕਰਨਾ ਸਿਰਫ ਦਿਮਾਗ 'ਚ, ਜਿੰਨਾ ਤੁਸੀਂ ਇਮੇਜਿਨ ਕਰੋਗੇ ਉਨੀਆਂ ਜ਼ਿਆਦਾ ਉਹ ਐਕਚੁਅਲੀ ਭਾਰੀਆਂ ਹੁੰਦੀਆਂ ਰਹਿਣਗੀਆਂ। ਹੁਣ ਇੱਕ ਵਾਰੀ ਇੱਥੇ ਰੁਕਿਓ, ਇੱਥੇ ਰੁਕ ਕੇ ਆਪਦੀ ਬਾਡੀ ਨੂੰ ਥੋੜਾ ਢਿੱਲਾ ਛੱਡਿਓ। ਹੁਣ ਜਿਹੜੀ ਇੱਧਰਲੇ ਪਾਸੇ ਵਾਲੀ ਜਿਹੜੀ ਤੁਹਾਡੀ ਬਾਡੀ ਹੈਗੀ ਹੈ, ਜੇ ਤੁਹਾਨੂੰ ਇੱਧਰਲੇ ਪਾਸੇ ਟੱਚ ਫੀਲ ਹੁੰਦਾ ਤਾਂ ਟੱਚ ਮਾੜੀ ਜਿਹੀ ਵੀ ਫੀਲ ਹੋਣ ਤੋਂ ਬਾਅਦ ਤੁਸੀਂ ਬਾਂਹ ਨੂੰ ਇੱਦਾਂ ਚੱਕਣਾ, ਜਿਵੇਂ ਬਾਂਹ ਨੂੰ ਸਿੱਧਾ ਰੱਖੋ ਥੋੜਾ ਜਿਹਾ, ਵੈਰੀ ਗੁੱਡ। ਬਾਂਹ ਨੂੰ ਚੱਕਣਾ ਇੱਦਾਂ ਤੇ ਥੱਲੇ ਲੈ ਕੇ ਜਾਣਾ। ਜੇ ਤੁਹਾਨੂੰ ਮਾੜਾ ਜਿਹਾ ਵੀ ਟੱਚ ਇੱਧਰਲੇ ਪਾਸੇ ਮਾੜਾ ਜਿਹਾ ਵੀ ਟੱਚ ਫੀਲ ਹੁੰਦਾ, ਤੁਸੀਂ ਬਾਂਹ ਨੂੰ ਇੱਦਾਂ ਚੱਕਣਾ ਤੇ ਨਾਲ ਦੇ ਨਾਲ ਥੱਲੇ ਲੈ ਕੇ ਜਾਣਾ, ਮਾੜਾ ਜਿਹਾ ਵੀ ਟੱਚ ਨਾਲ, ਠੀਕ ਹੈ ਭਾਜੀ? ਤੇ ਸੌਰੀ, ਤੁਸੀਂ ਨਾਮ ਦੱਸਿਆ ਸੀ?
ਰਣਜੀ।
ਰਣਜੀਤ।
ਰਣਜੀਤ
ਰਣਜੀਤ, ਰਣਜੀਤ, ਰਣਜੀਤ ਰਣਜੀਤ ਭਾਜੀ, ਮੈਨੂੰ ਟੱਚ ਕਰਦਾ ਤੁਹਾਡੇ ਮੱਥੇ ਨੂੰ, ਅੱਖਾਂ ਬੰਦ ਕਰੋ ਤੇ ਸ- ਅੱਖਾਂ ਬੰਦ ਕਰੋ, ਸਿਰ ਨੂੰ ਥੱਲੇ ਕਰੋ, ਇੱਕ ਲੰਬਾ ਸਾਹ ਲਓ। ਇੱਕ ਨਾ ਇਦਾਂ ਦੀ ਸਿਚੁਏਸ਼ਨ ਬਾਰੇ ਸੋਚੋ ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਕੰਫਰਟੇਬਲ ਹੋਵੋਗੇ, ਅੱਖਾਂ ਨਾ ਖੋਲਿਓ। ਜਿਵੇਂ ਕਿ ਮੈਂ ਜੇ ਇਦਾਂ ਦੀ ਸਿਚੁਏਸ਼ਨ ਸੋਚ ਰਿਹਾ ਵੀ ਮੇਰੀ ਮੰਮੀ ਨੇ ਮੇਰੇ ਵਾਸਤੇ ਬਹੁਤ ਵਧੀਆ ਸਾਗ ਬਣਾਇਆ, ਮੱਕੀ ਦੀ ਰੋਟੀ ਬਣਾਈ ਹੈ ਤੇ ਮੈਂ ਖਾ ਰਿਹਾ, ਇਦਾਂ ਦੀ ਸਿਚੁਏਸ਼ਨ ਬਾਰੇ ਤੁਸੀਂ ਇਦਾਂ ਦੀ ਸਿਚੁਏਸ਼ਨ ਬਾਰੇ ਤੁਸੀਂ ਸੋਚੋ ਪਲੀਜ਼, ਠੀਕ ਹੈ ਜੀ? ਬਹੁਤ ਹੀ ਇਦਾਂ ਦੀ ਸਿਚੁਏਸ਼ਨ ਬਾਰੇ ਸੋਚਦੇ ਰਹੋ।
ਉਹ ਨਹੀਂ, ਮੈਂ ਡਿੱਗ ਪਊਂ।
ਨਹੀਂ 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 ਸਰ, ਨਹੀਂ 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 ਸਰ, ਆਰਾਮਦਾਰ।
ਨਹੀਂ ਪਤਾ ਨਹੀਂ, ਆਰਾਮ ਤਾਂ ਨਹੀਂ, ਇੰਨਾ ਖੜ ਨਹੀਂ ਸਕਦਾ ਨਾ ਮੈਂ, ਚੱਕਰ ਇਹ ਹੈ।
ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਨਾ, ਫਿਰ ਵੀ ਅੱਖਾਂ ਨੂੰ ਬੰਦ ਰੱਖਿਓ, ਅੱਖਾਂ ਨੂੰ ਬੰਦ ਰੱਖਿਓ, ਥੋੜਾ ਜਿਹਾ ਸਿਰ ਨੂੰ ਥੱਲੇ ਕਰੋ, ਇੱਕ ਲੰਬਾ ਸਾਹ ਲਓ। ਕੋਈ ਵੀ ਟੱਚ ਫੀਲ ਹੁੰਦਾ ਤੁਸੀਂ ਬਾਂਹ ਨੂੰ ਚੱਕਣਾ। ਅੱਖਾਂ ਨੂੰ ਬੰਦ ਹੀ ਰੱਖਿਓ, ਅੱਖਾਂ ਨੂੰ ਬੰਦ ਹੀ ਰੱਖਿਓ, ਅੱਖਾਂ ਨਾ ਖੋਲ੍ਹੋ, ਕੋਈ ਮਰਜ਼ੀ ਹੋ ਜਾਵੇ ਸਰ। ਮੇਰੇ ਸਾਹ ਉੱਤੇ ਫੋਕਸ ਨਾ ਕਰਿਓ, ਆਪਦੇ ਸਾਹ ਉੱਤੇ ਫੋਕਸ ਕਰਿਓ ਤੁਸੀਂ। ਬਹੁਤ ਹੀ ਵਧੀਆ ਸਰ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਸਾਹ ਉੱਤੇ ਫੋਕਸ ਨਾ ਕਰਿਓ ਮੇਰੀ, ਬਸ ਆਪਦੇ ਸਾਹ ਉੱਤੇ ਫੋਕਸ ਕਰਿਓ। ਜਿਹੜੀ ਮੈਂ ਸਿਚੁਏਸ਼ਨ ਤੁਸੀਂ ਸੋਚ ਰਹੇ ਸੀ ਨਾ, ਉਸ ਸਿਚੁਏਸ਼ਨ ਬਾਰੇ ਸੋਚਦੇ ਰਹੋ। ਤੁਹਾਨੂੰ ਐ ਨਹੀਂ ਲੱਗਿਆ ਵੀ ਜਿਵੇਂ ਦੋਵੇਂ ਸਾਈਡ ਤੇ ਤੁਹਾਨੂੰ ਟੱਚ ਫੀਲ ਹੋਇਆ ਹੁੰਦਾ ਹੈ ਕਿ ਹਨਾ?
ਨਹੀਂ,
ਨਹੀਂ, that's fine, that's fine.
ਹੁਣ ਹੋਇਆ
ਚੱਕੋ। ਆਹ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਦੋਨੇ ਹੀ।
ਲਾਸਟ ਵਾਰੀ ਆਪਾਂ ਆਹ ਚੀਜ਼ ਕਰਦੇ ਹਾਂ। ਕੋਈ ਟੱਚ ਫੀਲ ਹੋਇਆ ਤੁਹਾਨੂੰ? ਲਾਈਟੈਸਟ, ਹਨਾ? Very good, very good. ਹੁਣ ਜਦੋਂ ਹੀ ਮੈਂ ਤਾੜੀ ਮਾਰਦਾ ਤੁਸੀਂ ਅੱਖਾਂ ਨੂੰ ਖੋਲਣਾ, ਇੱਕ ਦੋ। ਭਾਜੀ ਪਤਾ ਕੀ, ਹੁਣ ਗੱਲ ਇਦਾਂ ਵੀ ਅਹ, ਕਈ ਹੱਥ ਦੀ ਸਫਾਈ ਹੁੰਦੀ ਹੈ, ਕਈ ਇਹਦੀ ਚੀਜ਼ ਦੀ ਸਫਾਈ ਹੁੰਦੀ ਹੈ। ਜਦੋਂ ਤੁਸੀਂ ਰਿਲੈਕਸ ਹੋਏ, ਤੁਸੀਂ ਸਿਚੁਏਸ਼ਨ ਬਾਰੇ ਸੋਚ ਰਹੇ ਸੀ, ਤੁਹਾਨੂੰ ਪ੍ਰੋਪਰਲੀ ਟੱਚਸ ਵਗੈਰਾ ਫੀਲ ਹੋਈ, ਤੁਸੀਂ ਬਾਂਹ ਨੂੰ ਚੱਕ ਰਹੇ ਸੀ, ਹਨਾ? ਅਜੀਬ ਗੱਲ ਇਹ ਹੈ, ਤੁਹਾਨੂੰ ਕਿਸੇ ਨੇ ਵੀ ਟੱਚ ਨਹੀਂ ਕੀਤਾ।
ਟੱਚ ਨਹੀਂ ਕਰਿਆ, ਹੱਥ ਨਹੀਂ ਲਾਇਆ ਕਹਿੰਦੇ ਉਹਦੀ ਵੀਡੀਓ।
ਕੈਮਰੇ 'ਚ ਰਿਕਾਰਡ ਆ, ਔਨ ਕੈਮਰਾ
ਤੁਹਾਡੇ ਤੋਂ ਇੱਕ ਆਰਮ ਦੇ ਡਿਸਟੈਂਸ ਦੇ ਵਿੱਚ ਕੋਈ ਸੀਗਾ ਹੀ ਨਹੀਂ ਵੀ ਕੋਈ ਐਵੇਂ ਤੁਹਾਨੂੰ ਹੱਥ ਲਾ ਸਕੇ।
ਬਾਈ ਪਰੇ ਖੜਾ ਸੀ।
ਤਾਂ ਜੇ ਤੁਹਾਨੂੰ ਕਿਸੇ ਨੇ ਹੱਥ ਹੀ ਨਹੀਂ ਲਾਇਆ ਤੇ ਤੁਹਾਨੂੰ ਟੱਚ ਫੀਲ ਹੋ ਰਹੀ ਸੀ?
ਰਿਕਾਰਡ ਆ ਵੀਡੀਓ।
ਮਿਸਤਰੀ ਮੰਨ, ਜਿਹੜੇ ਤੈਨੂੰ ਪੈਸੇ ਦੇਣੇ ਆ ਕਹਿ ਨਾ ਦਿਓ।
ਨਾ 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 ਦਿਓ, ਪਰ ਇਹਦੇ ਕੋਲੇ ਜਿਹੜੀ ਚੀਜ਼ ਹੈ ਨਾ, ਆਪ ਤੁਹਾਨੂੰ ਨੂੰ ਦਿਖ ਰਹੀ।
ਹਾਂਜੀ,
ਹਾਂ,
ਉਹ ਯਾਰ ਉਹ ਉਹੀ ਤਾਂ ਫਿਰ ਹੱਥ ਦੀ ਸਫਾਈ ਆ ਮਿਸਤਰੀ।
ਹਾਂ, ਫਿਰ ਮੈਨੇ ਤਾਂ ਅੱਖਾਂ ਬੰਦ ਨੇ, ਨਾਲ ਇਹਦਾ ਪਿੱਛੇ ਜਾਂਦਾ ਮੇਰੇ, ਹੁਣ ਮੈਨੂੰ ਕੀ ਦੇਖੂ?
ਹੁਣ ਜਿਹੜੀ ਤੇਰੇ ਕੋਲੇ ਜਿਹੜੀ ਤੇਰੇ ਕੋਲ ਨਹੀਂ, ਜਿਹੜੀ ਤੇਰੇ ਕੋਲੇ ਕਰਾਂਡੀ ਹੈ।
ਨਹੀਂ ਨਹੀਂ, ਇੱਕ ਮਿੰਟ ਜੀ, ਮੈਂ ਮੈਂ ਤੇਰੇ ਨਾਲ ਸਹਿਮਤ ਹਾਂ।
ਐਕਸ ਵਾਲਾ ਕਰੋ ਬਾਈ ਮਾੜਾ ਇਹਨੂੰ, ਐਕਸ ਬਾਬੇ ਨੂੰ ਐਕਸ ਵਾਲਾ।
ਲਵ ਦੇਖ, ਗੱਲ ਸੁਣ, ਆਪਾਂ ਅੱਗੇ ਝੱਕਦੇ ਆ, ਅੱਖਾਂ ਬੰਦ ਨੇ, ਲਾਉਂਦਾ ਮੇਰੇ ਇੱਧਰ ਹੈ, ਚੱਲ ਇਹ ਦੂਰੋਂ।
ਹਾਂ ਹਾਂ। ਉਹ ਨਹੀਂ, ਤੇਥੋਂ ਤਾਂ ਦੋ ਫੁੱਟ ਖੜਾ
ਕੁਛ ਵੀ ਨਹੀਂ ਲਾਇਆ ਤੂੰ।
ਉਹ ਮੈਂ ਕਹਿਣਾ ਵੀ ਤੇਥੋਂ ਕਿੰਨੀ ਦੂਰ ਖੜਾ ਸੀ ਰਿੰਗ ਵਾਲਾ, ਉਹੀ ਤਾਂ ਮੈਂ ਦੱਸ ਰਿਹਾ ਤੈਨੂੰ।
ਉਹ।
ਚਲੋ ਚਲੋ ਚਲੋ, ਇੱਕ ਮਿੰਟ, ਉਹ ਕੱਢਣਾ ਆ ਤਾਂ ਬਸ ਇਹੀ ਤਾਂ ਰੌਲਾ ਹੈ।
ਚਲੋ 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 ਆਪਾਂ ਚੱਲੋ। ਨਹੀਂ, ਮੈਂ ਛੱਲਾ ਕੁਝ ਵੀ ਦੇ ਨਹੀਂ ਸਕਦਾ ਮੈਂ ਤੁਹਾਨੂੰ, ਇਹਦਾ ਫੜਾ ਨਹੀਂ ਸਕਦਾ। That's fine, that's fine, that's fine,
ਨਹੀਂ, ਫਿਰ ਉਹ ਤਾਂ ਹੱਥ ਦੀ ਸਫਾਈ ਹੈ ਨਾ,
ਹਨਾ
that's
ਉਹ ਤਾਂ
ਫਿਰ ਮੈਂ ਮੈਂ ਵੀ ਜਿਹੜੇ ਉਹ ਗੇਮ ਵਾਲੇ ਨਾ, ਜਿਵੇਂ ਉਹ ਜਿਹੜੇ ਟੈਕਸੀ ਵਾਲੇ ਕਰਦੇ ਨੇਗੇ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਮੈਂ ਰਹਿੰਦਾ ਰਿਹਾ ਉਹਨਾਂ
ਕੌਣ ਤਰਕਸ਼ੀਲ?
ਉਹ
ਉਹ ਇੱਥੇ ਹੁੰਦਾ।
ਉਹ ਉਹਦੇ ਚ- ਉਹ ਦੇਖਿਆ ਐ ਐ ਨਾ ਇੱਕ ਬਾਲ ਪਾ ਲਾਂਦੇ ਸੀਗੇ।
ਹਾਂਜੀ।
ਜਿੱਥੇ ਵੀ ਕਹਿੰਦੇ ਸੀ ਉਦਾਂ ਰੁਕ, ਉਹ ਰੱਸੀ ਟਾਈਟ ਹੋਊਗੀ।
ਨਹੀਂ ਨਹੀਂ, ਆਪਣਾ ਤਾਂ ਆਪਣਾ ਤਾਂ ਵਧੀਆ ਕੰਮ ਹੈ ਜੀ।
ਹਾਂ, ਨਹੀਂ ਗੱਲ ਉਦਾਂ ਹੀ ਉਦਾਂ ਹੀ ਰੋਕਦੇ ਸੀਗੇ।
ਇਹਦਾ ਇਹਦਾ ਤੂੰ ਆਹ ਦੇਖ ਤੂੰ ਗੇਮਾਂ।
ਹਾਂ, ਦੇਖਦੇ ਜੀ।
ਸਾਡੇ ਨਾਲ ਤਾਂ ਭਾਂ ਜੋ ਚਿੜੇ ਕੱਢਤੇ।
ਅੱਛਾ, ਤੁਸੀਂ- ਤੁਸੀਂ ਤੁਸੀਂ ਤਾਸ਼ ਖੇਡਦੇ ਹੋ ਕਦੇ?
ਹਾਂ।
ਆਪਾਂ ਤੁਹਾਨੂੰ ਬੇਸਿਕ ਹੱਥ ਦੀ ਸਫਾਈ ਦਿਖਾਉਂਦੇ ਹਾਂ, ਠੀਕ ਹੈ?
ਸਿੰਘ
ਇੱਕ ਲਾਸਟ ਹੀ ਤੁਹਾਡੇ ਨਾਲ ਕਰਦੇ, ਫਿਰ ਆਪਾਂ ਕੰਟੀਨਿਊ ਕਰਦੇ ਹਾਂ, ਠੀਕ ਹੈ?
ਕੰਟੀਨਿਊ।
ਜੋ ਵੀ ਤੁਹਾਡਾ ਦਿਲ ਕਰੇ, ਸਾਰੀ ਤਾਸ਼ ਦੇ ਵਿੱਚੋਂ ਇੱਕ ਪੱਤਾ ਤੁਸੀਂ ਖਿੱਚ ਲਓ। ਮੈਨੂੰ ਨਾ ਦਿਖਾਓ, ਖਿੱਚ ਲਓ ਜੋ ਵੀ ਤੁਹਾਡਾ ਦਿਲ, ਖਿੱਚ ਲਓ, ਖਿੱਚ ਲਓ, ਮੈਨੂੰ ਨਾ ਦਿਖਾਇਓ, ਖੁਦ ਦੇਖ ਲਓ, ਕਿਸੇ ਨੂੰ ਨਾ ਦਿਖਾਇਓ।
ਹੂੰ ਹੂੰ
ਸਾਰੀ ਤਾਸ਼ ਅੱਡ ਅੱਡ ਹੈ ਨਾ, ਕਿਤੇ ਮਰਜ਼ੀ ਵਿੱਚ ਰੱਖ ਦਿਓ, ਮਿਕਸ ਕਰ ਦਿਓ, ਮਿਕਸ ਕਰ ਦਿਓ, ਮਿਕਸ ਕਰ ਦਿਓ, ਮਿਕਸ ਕਰ ਦਿਓ।
ਸੱਚੀ ਦੇ ਭੰਨ ਤੇ
ਮੈਨੂੰ ਪਤਾ ਨਾ ਹੋਵੇ ਤੁਹਾਡਾ ਪੱਤਾ ਕਿਹੜਾ। ਚਾਰ ਪੰਜ ਵਾਰੀ ਮਿਕਸ ਕਰ ਦਿਓ, ਤਾਸ਼ ਨੂੰ ਦੇਖ ਕੇ ਪੱਤਾ ਕਿਤੇ ਹੋਰ ਪਾ ਦਿਓ, ਪਰ ਮੁੱਕਰਿਓ ਨਾ, ਪੱਤਾ ਉਹੀ ਹੋਣਾ ਚਾਹੀਦਾ।
ਯਾਰ ਕਮਾਲਾ ਜਮਾ ਮੈਂ ਕਿਉਂ ਮੁੱਕੂਗਾ?
ਠੀਕ ਹੈ ਜੀ, ਠੀਕ ਹੈ ਜੀ। ਹੁਣ ਤੁਸੀਂ ਦੇਖ ਸਕਦੇ ਹੋ ਵੀ ਤੁਹਾਡੇ ਜਿਹੜੇ ਪੱਤੇ ਹੈਗੇ, ਸਾਰੇ ਪੱਤੇ ਮਿਕਸ ਨੇ, ਤੁਹਾਡਾ ਪੱਤਾ ਕਿਤੇ ਮਰਜ਼ੀ ਹੋ ਸਕਦਾ।
ਹੂੰ
ਆਪਾਂ ਕੀ ਕਰਦੇ ਭਾਜੀ, ਇੱਕ ਕੋਈ ਮਰਜ਼ੀ ਕਾਰਡ ਨੂੰ ਟੌਪ ਤੋਂ ਮੈਂ ਚੱਕ ਲੈਣਾ। ਜੇ ਮੰਨ ਕੇ ਚਲੋ ਆਹ ਵਾਲਾ ਪੱਤਾ ਤੁਹਾਡਾ ਤਾਂ ਨਹੀਂ ਹੈਗਾ?
ਹੂੰ ਨਹੀਂ।
ਤੁਹਾਡਾ ਤਾਂ ਨਹੀਂ ਹੈਗਾ? ਦੋਵੇਂ ਹੱਥ ਸਿੱਧੇ ਕਰਿਓ, ਦੋਵੇਂ ਹੱਥ ਸਿੱਧੇ ਕਰਿਓ। ਬਹੁਤ ਹੀ ਸਲੋਲੀ ਆਪਾਂ ਕੀ ਕਰਦੇ ਹਾਂ, ਜਿਹੜਾ ਆਹ ਪੰਜੀ ਇੱਟ ਦੀ ਆ, ਆਪਾਂ ਇਹਨੂੰ ਇੱਥੇ ਰੱਖ ਦਿੰਦੇ ਹਾਂ। ਦੂਜੇ ਹੱਥ ਨੂੰ ਉੱਤੇ ਰੱਖੋ, ਇਦਾਂ ਕਵਰ ਕਰ ਲਓ। ਬਹੁਤ ਵਧੀਆ। ਹੁਣ ਕੋਈ ਹੱਥ ਦੀ ਸਫਾਈ ਨਹੀਂ ਹੋਈ ਅਜੇ ਤੱਕ।
ਹੂੰ
ਦੇਖੋ, ਜਦੋਂ ਮੈਂ ਚੁਟਕੀ ਮਾਰਦਾ, ਪੰਜੀ ਇੱਟ ਦੀ ਚੇਂਜ ਹੋ ਜਾਂਦੀ ਹੈ ਚੌਕੀ ਪਾਣ ਦੇ ਵਿੱਚ, ਜਿਹੜਾ ਕਿ ਤੁਹਾਡਾ ਪੱਤਾ ਹੈ।
ਹੁਣ ਦੱਸੋ ਮਿਸਤਰੀ ਸਾਹਿਬ,
ਇਹ ਸਹੀ ਹੈਗਾ।
ਇਹ ਸੱਚੀ ਆ ਗੱਲ, ਮੰਨ ਗਏ।
ਮੰਨ ਗਿਆ ਮੈਂ ਸੀ।
ਆ ਆ ਤਾਂ ਜਮਾ
ਐਂ ਤਾਂ ਨਹੀਂ ਛੱਡਦੇ ਭਾਜੀ।
ਇਹ ਤਾਂ ਨੀ ਝੂਠੀ ਗੱਲ ਹੈਗੀ, ਹੁਣ ਸਹੀ ਹੈ।
ਇਹ ਤਾਂ ਨਹੀਂ ਯਾਰ, ਇਹ ਸਹੀ ਹੈਗੀ।
ਨਾ ਲੋਟ ਆਈ ਯਾਰ
ਓਕੇ, ਆਈ ਆਪਾਂ ਕੁਝ ਹੋਰ ਤਾਂ ਨਹੀਂ ਕਰ
ਮਿਸਤਰੀ ਜੀ, ਹਜੇ
ਹਾਂਜੀ।
ਉਹ ਜਦੋਂ
ਤਾਂ ਤੇਰੇ ਕੰਚ ਦੀ ਡੱਬੀ ਨਹੀਂ ਧਰੀ ਹੱਥ ਤੇ।
ਨਹੀਂ, ਉਦੋਂ ਉਦੋਂ ਦੀ ਗੱਲ ਹੋਰ ਸੀ ਯਾਰ।
ਓਕੇ, ਮੈਨੂੰ ਲੱਗਦਾ
ਚਲੋ ਕੋਈ ਨਹੀਂ,
ਉਹਦਾ ਫਿਰ ਹੁਣ ਤੂੰ ਟੇਢੇ ਐਂਗਲ ਤੇ ਖੜਾ ਸੀਗਾ।
ਓਕੇ
ਉਹ ਤੇਰਾ ਐਂਗਲ ਚੇਂਜ ਨੂੰ ਪਤਾ ਲੱਗ ਗਿਆ।
ਚਾਹ ਪਾ ਯਾਰ, ਚਾਹ
ਲਿਆ ਤੇਰੀ ਕਰੰਟ ਗਾਇਬ ਕਰੀਏ।
ਓਕੇ ਓਕੇ ਭਾਈ, ਜਿਵੇਂ ਉਹਨਾਂ ਨੇ ਫੀਲ ਕੀਤਾ, ਆਪਾਂ ਥੋੜੀ ਇੱਕ ਚੀਜ਼ ਉਹਨਾਂ ਨੂੰ ਵੀ ਫੀਲ ਕਰਾਉਣਾ ਹੈ, ਠੀਕ ਹੈ, ਤੁਹਾਡੇ ਫਰੈਂਡ ਨੂੰ।
ਨਾ ਨਾ, ਉਹਦੇ ਤੋਂ ਪੈਸੇ ਬਣਾਵਾਂਗੇ। ਚਾਹ ਭਾਈ
ਆ ਜਾ।
ਮੇਰੇ ਕੋਲ ਨਹੀਂ ਨਹੀਂ, ਪਰ ਤੁਸੀਂ ਉੱਥੇ ਹੀ ਰੁਕੋ, ਤੁਸੀਂ ਉੱਥੇ ਹੀ ਰੁਕੋ।
ਅੱਛਾ, ਮੈਂ ਕੋਲ ਹੀ ਖੜਾ ਰਹਾ।
ਮੇਰੇ ਕੋਲ ਇੱਕ ਲਿਸਟ ਆ ਟੌਪ ਸੌ ਸੈਲੀਬ੍ਰਿਟੀਜ਼ ਜਿਹੜੇ ਕਿ ਪੂਰੇ ਵਰਲਡ ਦੇ ਵਿੱਚ ਸੀਗੇ ਉਹਨਾਂ ਦੀ, ਠੀਕ ਹੈ? ਤੇ ਅਹ, ਤੁਸੀਂ ਇੱਕ ਤੋਂ ਲੈ ਕੇ ਸੌ ਦੇ ਵਿੱਚ ਵਿੱਚ ਮਰਜ਼ੀ ਨੰਬਰ ਬੋਲੋ।
ਪਚਾਨਵੇਂ।
ਠੀਕ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਇੱਧਰਲੇ ਪਾਸੇ ਨਹੀਂ, ਇੱਕ ਸੈਕਿੰਡ ਰੁਕੋ, ਆਪਾਂ ਸੈਲੀਬ੍ਰਿਟੀ ਦਾ ਨੋਟਸ ਆ ਸਕਦੇ, ਆਪਾਂ ਨੋਟਸ ਤੇ ਕਲਿੱਕ ਕਰਦੇ ਹਾਂ। ਇਧਰਲੇ ਪਾਸੇ ਆਪਾਂ ਜਾਂਦੇ ਹਾਂ ਸੈਲੀਬ੍ਰਿਟੀ ਵੱਲ, ਠੀਕ ਹੈ?
ਹੂੰ ਜੀ,
ਪਚਾਨਵੇਂ ਨੰਬਰ ਦੇ ਉੱਤੇ ਜਿਹੜਾ ਸੈਲੀਬ੍ਰਿਟੀ ਹੈਗਾ, ਉਹ ਤੁਸੀਂ ਦੇਖ ਲਓ ਕਿਤੇ ਸਾਹਮਣੇ ਕਿ ਹੋਰ ਥੱਲੇ ਕਰਾਂ?
ਪਚਾਨਵੇਂ। ਹਾਂ ਹਾਂ।
ਠੀਕ ਹੈ, ਦੇਖ ਲਓ। ਤੁਹਾਨੂੰ ਪਤਾ ਸੈਲੀਬ੍ਰਿਟੀ ਕੌਣ ਹੈ?
ਹੂੰ ਹੂੰ।
ਠੀਕ ਹੈ, ਓਕੇ। ਮਤਲਬ ਵੀ ਤੁਹਾਨੂੰ ਇਦਾਂ ਲੱਗਦਾ ਵੀ ਇੱਧਰ ਪਾਸੇ ਜਿਹੜੇ ਸਾਰੇ ਬੰਦੇ ਹੈਗੇ, ਸਾਰਿਆਂ ਨੂੰ ਪਤਾ ਹੋਊਗਾ ਵੀ ਸੈਲੀਬ੍ਰਿਟੀ ਇਹ ਹੈ?
ਨਹੀਂ ਪਾ ਦੇ ਜਾ ਲਿਆ।
ਨਹੀਂ ਨਹੀਂ
ਸਾਰਿਆਂ ਨੂੰ ਨਹੀਂ ਪਤਾ ਹੋਣਾ ਵੀ ਸੈਲੀਬ੍ਰਿਟੀ ਕੌਣ ਹੈ। Okay, that's fine, that's fine. Main ਚੀਜ਼ ਇਹ ਹੈ, ਉਹਨਾਂ ਨੂੰ ਪਤਾ ਹੋਊਗਾ ਵੀ ਸੈਲੀਬ੍ਰਿਟੀ ਕੌਣ ਹੈ?
ਨਹੀਂ।
Okay, that's fine. Okay.
ਓਕੇ, ਆਪਾਂ ਆਪਾਂ ਨੂੰ ਇਦਾਂ ਚਾਹੀਦਾ ਜਿਹੜਾ ਕਿ ਸਾਰਿਆਂ ਨੂੰ ਇੱਧਰ ਪਾਸੇ ਪ੍ਰੋਪਰਲੀ ਪਤਾ ਹੋਵੇ, ਆਪਾਂ ਕਿਹਦਾ ਕਰੀਏ ਯਾਰ?
ਸਿੱਧੂ ਬਾਈ ਦਾ ਕਰ ਲੈਂਦੇ ਆ।
ਨਹੀਂ, ਪਰ ਉਹ ਬਈ ਨੂੰ ਫਿਰ ਨਾਮ ਪਹਿਲਾਂ ਤੋਂ ਪਤਾ ਨਹੀਂ ਹੋਣਾ ਚਾਹੀਦਾ ਨਾ। ਇੱਕ ਮਿੰਟ, ਆਪਣੇ ਪਾਸੇ ਇੱਧਰ ਪਾਸੇ ਕੁਝ ਆਲਰੇਡੀ ਲਿਖੇ ਹੋਏ ਆ, ਆਪਾਂ ਇੱਕ ਦੋ ਹੋਰ ਲਿਖ ਦਿੰਦੇ ਹਾਂ।
ਅੱਛਾ, ਨਾਮ ਨਹੀਂ ਪਤਾ ਹੋਣਾ ਚਾਹੀਦਾ, ਪਰ ਨਾਂ ਤਾਂ ਇਹਨਾਂ ਨੂੰ ਪਤਾ ਹੋਊ ਸਾਰਿਆਂ ਨੂੰ, ਜਿਹੜਾ ਨਾਮ ਮੈਂ ਦੇਖਿਆ ਪਚਾਨਵੇਂ ਤੇ ਬਾਈ।
ਅੱਛਾ, ਸਾਰਿਆਂ ਨੂੰ ਪਤਾ ਹੋਊ, ਤੁਹਾਨੂੰ ਇਦਾਂ ਲੱਗਦਾ?
ਹਾਂ, ਸਾਰੇ ਹੀ ਜਾਣਦੇ ਨੇ।
ਨਹੀਂ ਨਹੀਂ, ਹੁਣ ਫਿਰ ਆਲਰੇਡੀ ਆਪਾਂ ਇੱਕ ਵਾਰੀ ਕਰ ਲੈਣਾ, ਆਪਾਂ ਦੁਬਾਰਾ ਤੋਂ ਕਰ- ਇੱਕ ਮਿੰਟ, ਮੇਰੇ ਕੋਲ ਕੁਝ ਕਾਰਡ ਨੇ, ਕੁਝ ਕੁ ਨਾਮ ਲਿਖੇ ਹੋਏ ਇਹਨਾਂ ਤੇ।
ਠੀਕ ਹੈ ਜੀ,
ਜਿੱਥੇ ਵੀ ਤੁਹਾਡਾ ਦਿਲ ਕਰੇ ਮੈਨੂੰ ਰੁਕਣ ਨੂੰ ਬੋਲੋ।
ਰੁਕ ਜਾਓ।
ਅੱਧੇ ਪੱਤਿਆਂ ਤੇ ਲਿਖਿਆ ਹੋਇਆ, ਅੱਧੇ ਪੱਤਿਆਂ ਤੇ ਨਾ ਕੋਈ ਨਾਮ ਨਹੀਂ ਲਿਖਿਆ। ਸੋ ਤੁਸੀਂ ਐਂ ਦੇਖੋ ਵੀ ਤੁਹਾਡੇ ਵਾਲਾ ਜਿਹੜਾ ਪੱਤਾ ਹੈਗਾ ਤੇ ਕੋਈ ਨਾਮ ਲਿਖਿਆ ਕਿ ਨਹੀਂ। ਕਿਸੇ ਨੂੰ ਨਾ ਦਿਖਾਇਓ, ਬਸ ਆਪਦੇ ਕੋਲ ਰੱਖੋ। ਕੋਈ ਨਾਮ ਲਿਖਿਆ?
ਹਾਂ ਹਾਂ, ਨਾ।
ਖਾਲੀ ਪੱਤਾ ਤਾਂ ਨਹੀਂ ਹੈਗਾ? ਓਕੇ, ਉਹਨੂੰ ਆਪਦੇ ਕੋਲ ਰੱਖੋ, ਜੇਬ 'ਚ ਪਾ ਕੇ ਰੱਖ ਲਓ। ਵੈਰੀ ਗੁੱਡ। ਵੀਰੇ, ਤੁਸੀਂ ਇੱਧਰ ਪਾਸੇ ਨੂੰ ਆਓ, ਥੋੜਾ ਪਿੱਛੇ ਨੂੰ ਆ ਜਾਓ।
ਚਾਹ ਤਾਂ ਠੰਡੀ ਹੋ ਗਈ ਫਿਰ।
ਕੋਈ ਗੱਲ ਨਹੀਂ ਵੀਰੇ, ਅਸੀਂ ਦੁਬਾਰਾ ਤੋਂ ਕਰ ਲਾਂਗੇ। ਇੱਧਰ ਪਾਸੇ ਨੂੰ ਆਓ। ਆਪਾਂ ਨਾ ਤੁਹਾਨੂੰ ਬਈ ਤੋਂ ਥੋੜਾ ਦੂਰ ਕਰਨਾ ਚਾਹੁੰਦੇ ਹਾਂ ਤੇ ਇੱਥੇ ਰੁਕਿਓ। ਤੁਹਾਨੂੰ ਪਤਾ ਨਹੀਂ ਹੈਗਾ ਬਈ ਨੇ ਕੀ ਨਾਮ ਸੋਚਿਆ, ਠੀਕ ਹੈ? ਇੱਕ ਵਾਰੀ ਤੁਸੀਂ ਕੀ ਕਰਨਾ, ਆਪਦੇ ਕੋਲ ਹੱਥਾਂ ਨੂੰ ਐਦਾਂ ਕਰਨਾ, ਉਂਗਲਾਂ ਨੂੰ ਸਿੱਧਾ ਤੇ ਕੰਨਾਂ ਦੇ ਵਿੱਚ ਪਾ ਦਿਓ। ਤੁਸੀਂ ਉਂਗਲਾਂ ਨੂੰ ਕੰਨਾਂ ਦੇ ਵਿੱਚ ਪਾਉਂਦੇ ਹੋ, ਜ਼ਿਆਦਾ ਤੋਂ ਜ਼ਿਆਦਾ ਜਿਹੜੀ ਤੁਹਾਡੀ ਵਿਜ਼ਨ, ਜਿਹੜੀ ਸੁਣਨ ਦੀ ਸ਼ਕਤੀ ਹੈਗੀ, ਉਹ ਬਲੌਕ ਹੋ ਜਾਂਦੀ ਹੈ। ਉਹ ਤਾਂ ਸਾਹਮਣੇ ਦੇਖੋ, ਸਾਹਮਣੇ ਦੇਖੋ, ਅੱਖਾਂ ਨੂੰ ਬੰਦ ਕਰ ਲਓ। ਜਿੰਨੀ ਘੁੱਟ ਕੇ ਉਂਗਲਾਂ ਵਿੱਚ ਪਾ ਸਕਦੇ ਹੋ ਨਾ, ਓਨਾ ਪਾ ਲਿਓ ਤਾਂ ਕਿ ਤੁਹਾਨੂੰ ਕੁਝ ਵੀ ਨਾ ਸੁਣੇ, ਠੀਕ ਹੈ? ਡਨ। ਹੁਣ ਕੁਝ ਵੀ ਜੋ ਤੁਹਾਨੂੰ ਸੁਣਦਾ, ਮੈਨੂੰ ਛੱਡ ਕੇ ਕੁਝ ਵੀ ਹੋਰ, ਉਹਨੂੰ ਧਿਆਨ 'ਚ ਰੱਖਿਓ, ਠੀਕ ਹੈ? ਲੰਬਾ ਸਾਹ ਲਓ ਇੱਕ।
ਹੱਸੀ ਜਾਂਦਾ।
ਸੁਣ ਰਿਹਾ ਨਹੀਂ।
ਮੈਨੂੰ ਨਹੀਂ, ਜੇ ਕੁਝ ਮੰਨ ਕੇ ਚਲੋ ਤੁਹਾਨੂੰ ਕੋਈ ਹੋਰ ਚੀਜ਼, ਜਿਵੇਂ ਐਕਸੈਪਟ ਮੇਰੇ ਤੋਂ ਤੁਹਾਨੂੰ ਕੋਈ ਹੋਰ ਚੀਜ਼ ਸੁਣਦੀ, ਤੇ ਜਦੋਂ ਮੈਂ ਚੁਟਕੀ ਮਾਰਦਾ ਤੁਸੀਂ ਅੱਖਾਂ ਖੋਲ ਲਿਓ, ਉਂਗਲਾਂ ਨੂੰ ਥੱਲੇ ਕਰ ਲਓ। ਮੈਨੂੰ ਛੱਡ ਕੇ ਤੁਹਾਨੂੰ ਕੋਈ ਹੋਰ ਚੀਜ਼ ਸੁਣਾਈ ਦਿੱਤੀ? ਲਾਈਕ ਜਿਵੇਂ ਮੈਂ ਬੋਲ ਰਿਹਾ ਤਾਂ ਮੈਂ ਇੱਕ ਮੇਲ ਬੋਲ ਰਿਹਾ, ਤੁਹਾਨੂੰ ਕਿਸੇ ਫੀਮੇਲ ਦੀ, ਕੁੜੀ ਦੀ ਆਵਾਜ਼ ਸੁਣਾਈ ਦਿੱਤੀ? ਤੇ ਜਿਹੜੀ ਤੁਹਾਨੂੰ ਕੁੜੀ ਦੀ ਆਵਾਜ਼ ਸੁਣਾਈ ਦਿੱਤੀ, ਉਹਨੇ ਤੁਹਾਨੂੰ ਕੋਈ ਚੀਜ਼ ਕਹੀ? ਕੀ ਕੁੜੀ ਨੇ ਕੀ ਕਿਹਾ? ਸਲਮਾਨ ਖਾਨ।
ਉਹ ਤੇਰੀ ਭੈਣ ਨੂੰ,
ਸਲਮਾਨ ਖਾਨ।
Gulab sidhu ਹੈ। ਭੈਣ ਚੋ ਕੁੜੀ
ਸਪੀਕਰ ਬੋਲਦਾ ਜਿਵੇਂ ਕੋਈ
ਯਾਰ, ਮੇਰੇ ਨਾਲ ਵੀ ਕਰ ਯਾਰ।
ਆਪਾਂ ਹੀ ਤੁਹਾਡੇ ਨਾਲ ਆਪਾਂ ਹੀ ਤੁਹਾਡੇ ਨਾਲ ਸਟੇਜ ਸ਼ੋਅ ਤੇ ਕਰਾਂਗੇ।
ਬਸ ਠੀਕ ਹੈ ਬਾਈ। ਉਹ ਭੈਣ ਚੋ, ਤੈਨੂੰ ਕੁੜੀ ਨੇ ਕਿਹਾ ਓਏ ਸੱਚੀ ਸਲਮਾਨ ਖਾਨ?
ਆ ਬਈ ਤੁਸੀਂ
ਜਿੱਦਾਂ ਹੈੱਡਫੋਨ ਲਾਏ ਹੁੰਦੇ ਨੇ ਐਂ ਬੋਲਿਆ।
ਦਿਖਾਇਓ ਕਾਰਡ।
ਲੈ
ਲੈ।
ਉਹ ਕੱਤੀ ਜਾਂਦਾ ਸੀ।
ਆ ਮੈਂ ਰੱਖੂੰਗਾ ਬਈ।
ਭੈਣ ਦੀ ਆ ਗਿਆ ਹੈਂ।
ਹੁਣ ਬਈ ਬੈਠੋ, ਚਾਹ ਪੀਓ।
ਚਾਹ ਤੁਸੀਂ ਪੀਓ ਆ ਯਾਰ ਅਨਮੋਲ ਬਾਈ।
ਨਹੀਂ ਨਹੀਂ ਬਈ,
ਸਿਰਾ ਯਾਰ ਵੀਰੇ, ਕੋਈ ਸ਼ਬਦ ਨਹੀਂ ਹੈਗੇ ਯਾਰ ਵੀਰੇ, ਮਤਲਬ
ਨਹੀਂ, ਹੈੱਡਫੋਨ ਵਾਂਗੂ। ਕਮਾਲ ਆ ਯਾਰ।
ਆ ਜਮੀ ਕਮਾਲ ਕਰਤੀ ਜਾ ਜਾ।
ਤੁਸੀਂ ਕੁਝ ਵੀ ਕਹਿ ਸਕਦੇ ਹੋ, ਪਰ ਹੱਥ ਦੀ ਸਫਾਈ ਲਈ ਵੀ,
ਮੈਂ ਕਿਹਾ ਵੱਡਾ ਲੈਂਜ ਲਿਆ ਜਾ ਕੇ ਤੇਰੇ ਕੈਮਰੇ ਵਾਲਾ।
ਸੱਚੀ ਗੱਲ ਹੈ।
ਮਤਲਬ ਕਹਿੰਦੇ ਹੱਥ ਦੀ ਸਫਾਈ, ਪਰ ਹੱਥ ਦੀ ਸਫਾਈ ਲਈ ਵੀ ਬਹੁਤ ਵੱਡਾ ਟੈਲੈਂਟ ਚਾਹੀਦਾ।
ਬੜਾ ਕੁਛ ਚਾਹੀਦਾ ਬਈ, ਬਹੁਤ ਕੁਛ ਚਾਹੀਦਾ।
ਬਹੁਤ ਜ਼ਿਆਦਾ ਵੱਡਾ ਟੈਲੈਂਟ ਆ ਸਾਡੇ ਭਰਾ 'ਚ, ਤੇ ਰੱਬ ਨੂੰ ਬਹੁਤ ਲੰਮੀਆਂ ਉਮਰਾਂ ਦੇਵੇ। ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਹੁਤ ਬਹੁਤ ਧੰਨਵਾਦ ਵੀਰੇ।
ਇਦਾਂ ਦਾ ਟੈਲੈਂਟ ਐ ਪੂਰੇ ਵਰਲਡ 'ਚ ਇੱਕ ਨੰਬਰ ਤੇ ਹੋਣਾ ਚਾਹੀਦਾ ਵੀ ਪੰਜਾਬ ਦਾ ਮੁੰਡਾ।
Thank you by, thank you by, love you by, thank you by, thank you, thank you by, thank you by.
love you ਵੱਡੇ ਬਾਈ, ਜਿਉਂਦਾ ਰਹਿ ਯਾਰ ਅਨਮੋਲ ਬਾਈ, ਜਿਉਂਦਾ ਰਹਿ।
ਇਹ ਤਾਂ ਸਿਰਾ ਯਾਰ, ਸੱਚੀ
ਸਿਰਾ ਕਰਾ ਤਾ ਯਾਰ।
ਇਹ ਤਾਂ ਬਹੁਤ ਸਿਰਾ ਸੀ ਬਾਈ,
ਬੜਾ ਘੈਂਟ ਕੰਮ ਆ।
ਸਲਮਾਨ ਖਾਨ ਜਿੰਦਾਬਾਦ।
ਸਵਾਦ ਆ ਗਿਆ।
ਤੈਨੂੰ ਕਿਹੜੀ ਕੁੜੀ ਕਹਿ ਗਈ?
ਕਿਉਂ ਜਾ?
ਹਾਂ ਓਏ,
ਉਹ ਜਿੱਦਾਂ ਹੈੱਡਫੋਨ ਨਹੀਂ ਲਾਉਂਦੇ ਭਾਈ ਆਪਾਂ, ਉਵੇਂ ਹੀ ਹੈ।
ਹਾਂ,
ਤੇ ਕੰਨਾਂ 'ਚ ਤੁਹਾਡੇ ਉਂਗਲਾਂ ਸੀ ਨਾ, ਪਰ ਉਹ ਚੀਜ਼ ਸੀ। ਓਕੇ,
ਹੈੱਡਫੋਨ ਕਿੱਥੋਂ ਲਾ ਲਏ ਤੈਂ?
ਆ ਦੇਖ ਉਂਗਲਾਂ ਦੇ ਹੈੱਡਫੋਨ ਬਣਾਤੇ।
ਉਂਗਲਾਂ ਦੀ ਬਣ ਗਏ, ਉਂਗਲਾਂ ਦੀ ਹੈੱਡਫੋਨ ਬਣ ਗਏ।
ਐਪੀਸੋਡ ਦੇ ਜਿਵੇਂ ਨਾ ਸਟਾਰਟ ਦੇ ਉੱਤੇ, ਜਿਵੇਂ ਹੁਣ ਐਂਡ ਤੇ ਅਸੀਂ ਇੱਕ ਸ਼ਾਟ ਲੈਣੇ ਹੁੰਦੇ ਆ ਵੀ ਜਿਹੜਾ ਬਿਗਨਿੰਗ ਵਾਲਾ ਸ਼ਾਟ ਆ, ਤਾਂ ਆਪਾਂ ਬਿਗਨਿੰਗ ਤੇ ਆਡੀਅੰਸ ਨੂੰ ਇਦਾਂ ਕਹਿੰਦੇ ਵੀ ਐਪੀਸੋਡ 'ਚ ਆਹ ਚੀਜ਼ਾਂ ਨੇ, ਤੁਸੀਂ ਦੇਖੋ, ਠੀਕ ਹੈ?
ਜੀ ਜੀ,
ਤਾਂ ਇੱਕ ਵਾਰੀ ਆਪਾਂ ਬਿਗਨਿੰਗ ਤੇ ਇੱਕ ਲਾਸਟ ਸ਼ਾਟ ਲੈਣੇ ਆ, ਠੀਕ ਹੈ?
ਠੀਕ ਹੈ
ਡਨ।
ਜੀ।
ਨਾ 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 ਨਾ, ਕੰਟੀਨਿਊ ਰੱਖ, ਕੰਟੀਨਿਊ ਰੱਖ। ਅ ਸਤਿ ਸ਼੍ਰੀ ਅਕਾਲ ਜੀ, this is Anmol magic. ਅੱਜ ਦਾ ਆਪਣਾ ਜਿਹੜਾ ਐਪੀਸੋਡ ਹੈਗਾ ਉਹ ਹੈਗਾ ਵਿਦ Gulab sidhu ਵੀਰਾ। ਤੇ Gulab sidhu ਵੀਰਾ, ਤੁਸੀਂ ਆਲਰੇਡੀ ਸਾਰੀ ਟ੍ਰਿਕਸ ਦੇਖ ਚੁੱਕੇ ਹੋ, ਤੁਹਾਨੂੰ ਕੀ ਲੱਗਦਾ ਆਡੀਅੰਸ ਨੂੰ ਸਾਰਾ ਐਪੀਸੋਡ ਦੇਖਣਾ ਚਾਹੀਦਾ ਕਿ ਨਹੀਂ?
ਬਾਈ ਦੇਖਣਾ ਚਾਹੀਦਾ, ਸਿਰਾ ਸਿਰਾ। ਮਤਲਬ ਚਾਰ ਪੰਜ ਪੰਜ ਸੱਤ ਚੀਜ਼ਾਂ ਤਾਂ ਇਹ ਜਿਹੀਆਂ ਹੋ ਗਈਆਂ। ਇੱਕ ਤਾਂ ਮੇਰਾ ਫੋਨ ਫੁੱਟ ਜਾਣਾ ਸੀਗਾ, ਉਹ ਬਚ ਗਿਆ, ਉਹ ਇੱਕ ਬੰਦੇ ਨੇ ਬਚਾਤਾ, ਮਤਲਬ ਉਹ ਬੰਦੇ ਨੇ ਨੰਬਰ ਹੀ ਉਹ ਡਿਸਾਈਡ ਕਰ ਲਿਆ।
ਨਹੀਂ ਨਹੀਂ,
ਬਾਕੀ ਬਾਈ ਮਤਲਬ ਆਹ ਐਕਸ ਇਧਰੋਂ ਇੱਧਰ ਆ ਜਾਣਾ, ਮਤਲਬ ਯਾਰ ਸਾਰੀਆਂ ਚੀਜ਼ਾਂ ਹੀ ਸਿਰਾ।
ਮੇਰੇ ਪੱਲਿਓਂ ਪੈਂਦਾ ਬਾਈ।
ਤੁਸੀਂ ਜਿਹੜੀ ਜਿਹੜੀ ਚੀਜ਼ ਦੇਖੋਗੇ ਅੱਗੇ ਇੰਟਰਸਟਿੰਗ ਹੀ ਹੋਈ ਜਾਊ ਕੰਮ। ਮਤਲਬ ਸਾਰਾ ਐਪੀਸੋਡ ਦੇਖਿਓ, ਵਿੱਚੋਂ ਇੱਕ ਸਕਿੰਟ ਵੀ ਸਕਿਪ ਨਾ ਕਰਿਓ। ਬਹੁਤ ਪਾੜੂਗਾ।
Thank you guys, ਬਹੁਤ ਬਹੁਤ ਧੰਨਵਾਦ। ਚਲੋ ਐਪੀਸੋਡ ਸਟਾਰਟ ਕਰਦੇ ਹਾਂ। ਓਕੇ, ਡਨ ਭਾਜੀ, ਡਨ ਡਨ, ਬਸ ਬੰਦ ਕਰ ਦੋ, ਬੰਦ ਕਰ ਦੋ।